ਚਾਹ ਮਸਾਲੇ ਦੇ ਵਿੱਚ ਪਾਇਆ ਕੀ ਹੁੰਦਾ? ਸੁੰਢ, ਜਵੈਣ, ਨਿੱਕੀ ਇਲਾਇਚੀ, ਵੱਡੀ ਇਲਾਇਚੀ, ਜਲਪੱਤਰੀ, ਦਾਲਚੀਨੀ, ਮਘਾਂ, ਕਾਲੀ ਮਿਰਚ।
ਅੰਬ ਦਾ ਅਚਾਰ, ਨਿੰਬੂ ਦਾ, ਹਰੀ ਮਿਰਚ ਦਾ, ਗਲਗਲਾਂ ਦਾ, ਢੇਊ ਦਾ, ਆਮਲੇ ਦਾ, ਲਸੂੜਿਆਂ ਦਾ, ਹਰੀ ਮਿਰਚ, ਲਾਲ ਭਰੀ ਮਿਰਚ, ਖੱਟਾ ਮਿੱਠਾ ਗੋਭੀ ਗਾਜਰ ਦਾ ਅਚਾਰ, ਖੱਟਾ ਮਿੱਠਾ ਨਿੰਬੂ ਦਾ ਅਚਾਰ, ਬਾਂਸ ਦਾ ਅਚਾਰ, ਕੱਚੀ ਹਲਦੀ ਦਾ ਅਚਾਰ, ਕਿੱਕਰ ਦੇ ਤੁੱਕਿਆਂ ਦਾ ਅਚਾਰ।
6 ਮਹੀਨੇ ਦੀ ਵੀ ਹੁੰਦੀ ਆ। 6 ਮਹੀਨੇ ਦੀ ਜੇਕਰ ਪੱਟਾਂਗੇ ਨਾ ਆਪਾਂ, ਦੇਖੋ, ਮੈਂ ਇਹਨੂੰ ਦੱਸ ਰਿਹਾ, ਪੁੱਛ ਵੀ ਰਿਹਾ, ਕੋਈ ਨਹੀਂ, ਨਹੀਂ ਕੱਟ ਦੂਗੇ ਭਾਜੀ ਮੈਂ।
ਤੂੰ ਉਹਨਾਂ ਨਾ ਪੁੱਛ।
ਨਹੀਂ ਕੱਟਣੀ ਨਹੀਂ।
ਚਲੋ ਕੋਈ ਨਹੀਂ, ਨਾ ਵੀ ਕੱਟੋ ਕੋਈ ਗੱਲ ਨਹੀਂ ਹਾਲੇ ਨਾ, ਕਿਉਂਕਿ ਸਾਡਾ ਜਾਣੀ ਕਿ ਇਹ ਸਾਰਾ ਕੁਝ ਭਾਜੀ ਅੱਜ ਪਹਿਲੀ ਵਾਰੀ ਆ।
ਕੱਟ ਨਹੀਂ ਜਾਣਾ।
70, 75, 85 ਰੁਪਏ ਵੀ ਲੱਗ ਸਕਦਾ ਜੀ, ਕਿਉਂਕਿ ਆਪਾਂ ਪਿਓਰ ਵੇਚਦੇ ਆ।
ਲੱਗ ਸਕਦਾ।
ਉਹਨਾਂ ਨੇ ਮਿਕਸ ਕਰਕੇ ਵੇਚਣਾ ਹੁੰਦਾ ਗਾਈਆਂ ਦਾ, ਜਿਵੇਂ ਵਿੱਚ ਪਾਣੀ ਵੀ ਪਾ ਦਿੰਦੇ ਆ, ਸਪਲੇਟਾ ਦੁੱਧ ਇੱਕ ਮਿਲਦਾ ਵਾ, ਉਹ 30 ਰੁਪਏ ਲੀਟਰ ਮਿਲਦਾ ਵਾ।
ਯਾਰਾਂ ਨਾਲ ਬਹਾਰਾਂ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਜੁੜੇ ਨੇ ਜਗਤਾਰ ਸਿੰਘ ਜੀ, ਜੋ ਕਿ ਆਪਣਾ ਬਿਜ਼ਨਸ ਕਾਰੋਬਾਰ ਫਿਰ ਚਲਾਉਂਦੇ ਨੇ। ਕਾਰੋਬਾਰ ਦੇ ਵਿੱਚ ਆਪਣਾ ਕੋਈ ਵੀ ਦਵਾਈਆਂ ਦਾ ਹੋਵੇ, ਅਚਾਰ, ਮੁਰੱਬੇ, ਜੋ ਵੀ ਆਪਣਾ ਡਿਲੀਵਰੀ ਸਰਵਿਸ ਹੈ, ਐਜ਼ ਅ ਸਰਵਿਸ ਕਰਦੇ ਨੇ ਤੇ ਆਪਣੇ ਕਸਟਮਰਸ ਤੱਕ ਵੀ ਸਮਾਨ ਡਿਲੀਵਰ ਕਰਦੇ ਨੇ। ਤੇ ਨਾਲ ਸਾਡੇ ਬੈਠੇ ਨੇ ਗੁਰਵਿੰਦਰ ਸਿੰਘ ਜੀ, ਇਹਨਾਂ ਦਾ ਵੀ ਆਪਣਾ ਕਾਰੋਬਾਰ ਹੈ, ਆਪਣਾ ਇਹਨਾਂ ਦੇ ਡੇਅਰੀ ਫਾਰਮ ਹੈ। ਤੇ ਤਾਂ ਅੱਜ ਸਵਾਲ ਜਵਾਬ ਕਰਾਂਗੇ ਆਪਾਂ ਇੱਕ ਦੂਜੇ ਨਾਲ, ਪੁੱਛਾਂਗੇ ਉਹਨਾਂ ਦੀ ਪ੍ਰੋਫੈਸ਼ਨਲ ਲਾਈਫ ਕਿੱਦਾਂ ਚੱਲ ਰਹੀ ਹੈ। ਸ਼ੁਰੂਆਤ ਕਰਦੇ ਹਾਂ ਆਪਾਂ ਗੁਰਵਿੰਦਰ ਸਿੰਘ ਜੀ ਤੋਂ, ਠੀਕ ਹੈ। ਤੇ ਹਾਂਜੀ, ਤੁਸੀਂ ਦੱਸੋ ਜੀ ਆਪਣੇ ਕਾਰੋਬਾਰ ਬਾਰੇ ਕੁਝ ਚਾਨਣਾ ਪਾਓ।
ਬੰਦ ਕਰ ਯਾਰ। ਓਏ ਮੇਰੀ ਗੱਲ ਸੁਣ।
ਬੰਦ ਹਲਾ ਸਵਾਲ ਬਹੁਤ ਆਇਆ।
ਇੱਕ ਮਿੰਟ, ਓਏ ਇੱਕ ਮਿੰਟ ਹੋ ਜਾ, ਮੇਰੀ ਗੱਲ
ਬੰਦ ਨਹੀਂ ਹੋ।
40 ਲੀਟਰ ਤੁਸੀਂ ਦੁੱਧ ਪਾਉਂਦੇ ਆ, ਉਹਦੇ ਵਿੱਚ ਦੁੱਧ ਇੱਕੋ ਕਿਸਮ ਦਾ ਜਾਂ ਦੋ ਕਿਸਮ ਦਾ?
ਹਾਂਜੀ, ਇੱਕ ਟਾਈਮ ਦਾ ਜੀ। ਦੋ ਕਿਸਮਾਂ ਦਾ ਜੀ।
ਕਿਹੜੀ ਕਿਹੜੀ?
ਇੱਕ ਮੱਝਾਂ ਦਾ ਤੇ
ਹੋ ਜਾਂਦਾ, ਮਤਲਬ ਕਿ ਮੱਝ ਦਾ ਦੁੱਧ 20 ਲੀਟਰ ਹੋ ਜਾਂਦਾ?
20 ਪਲੱਸ ਹੋ ਜਾਂਦਾ, 25 ਲੀਟਰ ਹੋ ਜਾਂਦਾ ਜੀ।
ਠੀਕ ਹੈ। ਮੱਝ ਦਾ ਦੁੱਧ ਕੀ ਰੇਟ ਜਾ ਰਿਹਾ ਭਾਜੀ?
ਮੱਝਾਂ ਦਾ ਜੀ ਅਸੀਂ ਦੋਜੀ ਨੂੰ ਪਾਉਂਦੇ ਹਾਂ, ਸਾਡੇ ਘਰੋਂ ਦੋਜੀ ਲੈ ਕੇ ਜਾਂਦਾ ਵਾ, ਰੇਟ 60 ਰੁਪਏ ਦਿੰਦਾ ਜੀ।
ਠੀਕ ਹੈ ਜੀ, ਘਰੋਂ ਜਾਣੀ ਕਿ ਤੁਹਾਡੇ ਤੋਂ ਲੈ ਕੇ ਜਾਂਦਾ ਹੈ।
ਹਾਂਜੀ ਹਾਂਜੀ, ਘਰੋਂ ਜੀ। ਜੇ ਅਸੀਂ ਵੈਸੇ ਸ਼ਹਿਰ 'ਚ ਪਾਈਏ, ਆਪਾਂ ਮੰਨ ਕੇ ਚੱਲੀਏ ਵੀ ਸ਼ਹਿਰ 'ਚ ਜਾ ਕੇ ਤੇ ਆਪਣਾ ਵੇਚੀਏ, 70, 75, 85 ਰੁਪਏ ਵੀ ਲੱਗ ਸਕਦਾ ਜੀ, ਕਿਉਂਕਿ ਆਪਾਂ ਪਿਓਰ ਵੇਚਦੇ ਆ।
ਲੱਗ ਸਕਦਾ।
ਉਹਨਾਂ ਨੇ ਮਿਕਸ ਕਰਕੇ ਵੇਚਣਾ ਹੁੰਦਾ ਗਾਈਆਂ ਦਾ, ਜਿਵੇਂ ਵਿੱਚ ਪਾਣੀ ਵੀ ਪਾ ਦਿੰਦੇ ਆ, ਸਪਲੇਟਾ ਦੁੱਧ ਇੱਕ ਮਿਲਦਾ ਵਾ, ਉਹ 30 ਰੁਪਏ ਲੀਟਰ ਮਿਲਦਾ ਵਾ।
ਅੱਛਾ ਜੀ।
ਕਿਉਂਕਿ ਉਹ ਵੀ ਪਾ ਕੇ 80 85 ਵੇਚੀ ਜਾਂਦੇ ਆ। ਆਪਣਾ ਓਰੀਜਨਲ ਵੇਚ ਰਹੇ ਆ ਜਿਵੇਂ, ਉਹ 60 ਰੁਪਏ ਜਾ ਰਿਹਾ, ਆਪਾਂ ਨੂੰ ਹਜੇ ਵੀ ਕੋਈ ਬੈਨੀਫਿਟ ਨਹੀਂ ਹੈ ਦੁੱਧ ਦਾ।
ਠੀਕ ਹੈ।
ਲੇਕਿਨ ਫੇਰ ਵੀ ਕੀ ਕਰੀਏ, ਮਜਬੂਰੀ ਆ, ਇਕੱਲੇ ਬੰਦੇ ਆ ਜੀ, ਆਪਾਂ ਨੂੰ ਘਰ ਦੇ 100 ਕੰਮ ਆ, ਤਾਂ ਕਰਕੇ ਸਾਨੂੰ ਪਾਣੇ ਪੈਂਦਾ ਦੂਜੀ ਨੂੰ 60 ਰੁਪਏ ਜੀ। ਤੇ ਗਾਹਾਂ ਤੋਂ ਅਸੀਂ ਆਪ ਦਾ ਦੇਖਾਂਗੇ, ਆਪ ਦਾ ਕਰਾਂਗੇ, ਕੰਮ ਸ਼ੁਰੂ ਕਰਾਂਗੇ, ਸਲਾਹ ਲਾ ਰਹੇ ਆ ਅਸੀਂ ਜੀ ਆਪਣੀ।
ਜਾਣੀ ਕਿ ਜਦੇ ਤੁਸੀਂ ਜਾਣੀ ਕਿ ਗਾਂਹ ਇਸੇ ਕੰਮ ਨੂੰ ਵੱਡਾ ਕਰੋਗੇ, ਫਿਰ ਜਾਣੀ ਕਿ ਆਉਣ ਵਾਲੇ ਸਮੇਂ 'ਚ ਇਹਦੇ 'ਚ ਇਹ ਫਾਇਦਾ ਹੋ ਸਕਦਾ ਜੇਕਰ ਤੁਸੀਂ ਆਪ ਖੁਦ ਕਰੋਗੇ, ਦੁੱਧ ਤੁਸੀਂ ਖੁਦ ਪਾਓਗੇ।
ਹਾਂਜੀ ਹਾਂਜੀ, ਕਰਨ ਨੂੰ। ਹਾਂਜੀ ਹਾਂਜੀ, ਜ਼ਰੂਰ ਜੀ, ਸਾਨੂੰ ਤਾਂ ਹੀ ਬੈਨੀਫਿਟ ਆ ਜੀ ਇਹਦੇ ਵਿੱਚ, ਕਿਉਂਕਿ ਖਰਚੇ ਬਹੁਤ ਆ ਜੀ।
ਸਹੀ ਹੈ। ਹਾਂਜੀ ਹਾਂਜੀ।
ਦੇਖੋ ਜੀ, ਹੁਣ ਅਸੀਂ ਜ਼ਿਮੀਂਦਾਰ ਵੀ ਹਾਂ ਜਾਂ ਖੇਤੀ ਕਰਦੇ ਆ, ਜਿਵੇਂ ਮੰਨ ਕੇ ਚੱਲੋ ਜੀ ਆਪਾਂ ਕਣਕ ਬੀਜਦੇ ਹਾਂ, ਸਾਡੀ ਸਰਕਾਰ ਸੁਣਦੀ ਨਹੀਂ ਗੱਲ ਜੀ।
2100 2200 ਰੁਪਏ ਰੇਟ ਕਣਕ ਦਾ ਆਪਣੇ ਤੋਂ ਖਰੀਦਦਾਰੀ ਕੀਤੀ ਹੈ ਨਾ। ਹੁਣ ਆਪਾਂ ਉਹਨਾਂ ਤੋਂ ਹੀ ਦਾਣਾ ਚੱਕ ਰਹੇ ਹਾਂ ਦੁਬਾਰਾ ਵੀ 3200 3400 ਰੁਪਏ ਕੁਆਂਟਲ, ਆਪਾਂ ਨੂੰ 800 1000 ਰੁਪਏ ਮਹਿੰਗੀ ਪੈ ਰਹੀ ਹੈ ਜੀ। ਆਪਾਂ ਦੁਕਾਨਾਂ ਤੋਂ ਕਣਕ ਜਾਂ ਕੋਈ ਆਪਾਂ ਦਾਣਾ ਡੰਗਰਾਂ ਵਾਸਤੇ ਲੈਂਦੇ ਹਾਂ।
ਬਿਲਕੁਲ ਪੈ ਰਿਹਾ।
ਗਾਂਹ ਤੋਂ ਹੁਣ ਇਹ ਵੀ ਤਕਨੀਕ ਲਾਈ ਆ ਵੀ ਜਿੰਨੀ ਆਪਣੀ ਫਸਲ ਆਉਂਦੀ ਆ ਵੀ ਆਪਾਂ ਸਟੋਰ ਆਪਣੀ ਕਰਿਆ ਕਰਨੀ ਆ।
ਸਹੀ ਹੈ।
ਵੀ ਉਹ ਆਪਣੇ ਡੰਗਰਾਂ ਨੂੰ ਹੀ ਪਾਇਆ ਕਰਨੀ ਆ ਦਾਣਾ, ਜਿਵੇਂ ਚੋਕਰ ਹੋ ਗਿਆ, ਫੀਡ ਤਿਆਰ ਆਪਦੀ ਕਰਾਇਆ ਕਰਾਂਗੇ।
ਸਹੀ ਹੈ।
ਉਹਦੇ ਨਾਲ ਸਾਨੂੰ ਇਹ ਆ ਵੀ ਅਸੀਂ ਦੁਕਾਨ ਤੇ ਜਿਹੜੇ ਜਾਂਦੇ ਆ, ਆਪਾਂ ਮਹਿੰਗੀਆਂ ਲੈਂਦੇ ਆ, ਵੀ ਕੀ ਕਰੀਏ। ਬਾਕੀ ਹੁਣ ਤੁਹਾਨੂੰ ਪਤਾ ਹੀ ਆ ਜੀ, ਫਸਲਾਂ ਵੇਚਣੀਆਂ ਪੈਂਦੀਆਂ, ਕਰਜ਼ੇ ਲਏ ਹੁੰਦੇ ਆੜ੍ਹਤੀਆਂ ਤੋਂ, ਸਭ ਕੁਝ ਕਰਨਾ ਪੈਂਦਾ ਜੀ, ਚੱਕ ਥੱਲ ਕਰਕੇ ਕਰਨਾ ਪੈਂਦਾ ਜੀ, ਇੱਦਾਂ ਹੀ ਆ ਜ਼ਿਮੀਂਦਾਰਾਂ ਨੂੰ। ਬਾਕੀ ਹੁਣ ਗਾਂਹ ਦੇਖਦੇ ਡੰਗਰਾਂ ਦਾ ਕੰਮ ਵਧਾਵਾਂਗੇ ਜੀ।
ਨਹੀਂ, ਵਧਾਉਣਾ ਚਾਹੀਦਾ।
ਹਾਂਜੀ।
ਤੇ ਹੁਣ ਫਿਲਹਾਲ ਤੁਹਾਡੇ ਕੋਲ ਕਿੰਨੇ ਡੰਗਰ ਨੇ ਤੇ ਕੀ ਇਹ ਕਿਹੜੀ ਕਿਹੜੀ ਬਰੀਡ ਦੇ ਨੇ, ਕਿੰਨੀਆਂ ਮੱਝਾਂ, ਕਿੰਨੀਆਂ ਗਾਵਾਂ, ਕੀ ਜੀ ਜਾਣਕਾਰੀ?
HF ਵੀ ਹੈਗੇ ਆ ਜੀ ਗਾਈਆਂ।
ਅੱਛਾ ਜੀ।
ਤੇ ਵਿੱਚ ਦੂਜੀਆਂ ਆਪਣੀਆਂ ਮਿਕਸ ਦੇਸੀ ਗਾਈਆਂ ਵੀ ਹੈਗੀਆਂ, ਜਿਵੇਂ ਕਹਿ ਦਈਏ ਘਰੇਲੂ ਆਮ ਆ, ਜਿਵੇਂ ਗਰਮੀ, ਜਿਵੇਂ ਟੈਂਪਰੇਚਰ ਆਪਣੇ ਇੱਧਰ ਜ਼ਿਆਦੇ ਆ, ਉਹ ਰੱਖੀਆਂ ਹੋਈ ਬਰੀਡ ਹੋਈ ਹੈ।
ਠੀਕ ਆ।
ਜਿਹੜੀਆਂ HF ਥੋੜ੍ਹੀ ਗਰਮੀ ਜ਼ਿਆਦਾ ਮੰਨਦੀਆਂ, ਉਹ ਥੋੜ੍ਹੀਆਂ ਰੱਖੀਆਂ ਹੋਈਆਂ ਵਾ। ਤੇ ਮੋਹਰਾ ਨਸਲ ਦੀਆਂ ਮੱਝਾਂ ਵੀ ਹੈਗੀਆਂ, ਨੀਲੀ ਰਾਵੀ ਦੀਆਂ ਵੀ ਹੈਗੀਆਂ ਵਾ। ਬਰੀਡ ਵਧੀਆ ਰੱਖੀ ਹੋਈ ਹੈ ਜੀ ਆਪਾਂ ਮੱਝਾਂ ਦੀ, ਹਾਂਜੀ, ਜਿਹੜੀਆਂ ਦੁੱਧ ਦੇਣ ਵਾਲੀਆਂ ਵਾ।
ਤੁਸੀਂ ਹੁਣ ਦੱਸਿਆ ਵੀ ਅਸੀਂ 40 ਲੀਟਰ ਸਾਡਾ ਦੁੱਧ ਹੁੰਦਾ ਆ।
ਹਾਂਜੀ, ਇੱਕ ਟਾਈਮ ਦਾ ਜੀ।
ਇੱਕ ਟਾਈਮ ਦਾ 40 ਲੀਟਰ।
ਦੋਵੇਂ ਟਾਈਮਾਂ ਦਾ 80 ਲੀਟਰ ਹੋ ਗਿਆ ਜੀ।
ਹਾਂ, 80 ਲੀਟਰ ਹੋ ਗਿਆ।
ਹਾਂਜੀ ਹਾਂਜੀ।
ਤੁਸੀਂ ਆਪ ਵੱਲੋਂ ਮਤਲਬ ਪੂਰਾ ਸ਼ੁੱਧ ਦੁੱਧ ਦਿੰਦੇ ਹੋ ਤਾਂ ਚਲੋ ਠੀਕ ਆ, ਆਪਾਂ ਮੰਨ ਲਿਆ ਤੁਹਾਡੇ ਵੱਲੋਂ ਅਸੀਂ ਸ਼ੁੱਧ ਦੁੱਧ ਦੇਤਾ।
ਹਾਂਜੀ ਹਾਂਜੀ।
ਅੱਗੇ ਵੀ ਤੁਹਾਨੂੰ ਏਦਾਂ ਲੱਗਦਾ ਵੀ ਜਿਹੜਾ ਅੱਗੇ ਤੁਹਾਡੇ ਤੋਂ ਚੱਕ ਰਿਹਾ ਉਹ ਪੂਰਾ ਸ਼ੁੱਧ ਦੁੱਧ, ਪੂਰਾ ਸਹੀ ਦੁੱਧ ਕਸਟਮਰ ਤੱਕ ਪਹੁੰਚਾ ਰਿਹਾ?
ਨਹੀਂ ਜੀ ਨਹੀਂ, ਇਹ ਆ ਵੀ ਗਾਈਆਂ ਦਾ ਮਿਕਸ ਕਰਦੇ ਵਿੱਚ ਜੀ। ਗਾਈਆਂ ਸਾਡੇ ਤੋਂ ਜਿਵੇਂ 40 ਰੁਪਏ 42 ਰੁਪਏ ਲੀਟਰ ਲੈ ਕੇ ਉਹ ਆਪਣਾ 80 ਰੁਪਏ ਲੀਟਰ ਵੇਚੀ ਜਾ ਰਹੇ ਆ। ਇਸ ਕਰਕੇ ਗਾਂ ਤੋਂ ਅਸੀਂ ਆਪ ਦਾ ਕੰਮ ਦੇਖ ਰਹੇ ਹਾਂ ਵੀ ਅਸੀਂ ਲੋਕਾਂ ਦੀ ਕੀ ਵਧੀਆ ਦੁੱਧ, ਲੋਕਾਂ ਦੀ ਸਿਹਤ ਨਾਲ ਕੋਈ ਖਰਾਬੀ ਨਾ ਹੋਵੇ, ਵਧੀਆ ਤਰੀਕੇ ਨਾਲ ਵੀ ਆਪ ਵੱਲੋਂ ਅਸੀਂ ਇਹ ਕਹਿੰਦੇ ਹਾਂ ਵੀ ਦੁੱਧ ਆਪ ਦਾ ਕੰਮ ਆਪ ਸ਼ੁਰੂ ਕਰਨਾ, ਵੀ ਕਿਸੇ ਨੂੰ ਮਾੜੀ ਚੀਜ਼ ਨਾ ਜਾਵੇ।
ਜਗਤਾਰ ਸਿੰਘ ਜੀ।
ਹਾਂਜੀ ਭਾਜੀ।
ਤੁਸੀਂ ਵੀ ਮਤਲਬ ਤੁਹਾਡਾ ਵੀ ਬਹੁਤ ਵਧੀਆ ਕਾਰੋਬਾਰ ਹੈ, ਤੁਸੀਂ ਵੀ ਦੇਸੀ ਦਵਾਈਆਂ, ਤੁਸੀਂ ਵੀ ਮਤਲਬ ਜਿਹੜੀਆਂ ਅੰਗਰੇਜ਼ੀ ਦਵਾਈਆਂ ਆਪਾਂ ਡਾਕਟਰਾਂ ਵਗੈਰਾ ਤੋਂ ਲੈਂਦੇ ਹਾਂ ਜਿਵੇਂ, ਉਹਨਾਂ ਤੋਂ ਥੋੜ੍ਹਾ ਜਿਹਾ ਹਟ ਕੇ ਦਵਾਈਆਂ ਇਹਨਾਂ ਨੇ ਟ੍ਰੈਂਡ ਸ਼ੁਰੂ ਕੀਤਾ ਵੀ ਆਪਾਂ ਕਿਉਂ ਨਾ ਉਹੀ ਦੇਸੀ ਇਲਾਜ ਦੇ ਨਾਲ ਵੀ ਦੇਸੀ ਨੁਕਤਿਆਂ ਨਾਲ ਹੀ ਬੰਦਿਆਂ ਦਾ ਇਲਾਜ ਕਰ ਦਿੱਤਾ ਜਾਵੇ। ਤਾਂ ਇਹ ਦਾਅਵਾ ਕਰਦੇ ਆ ਵੀ ਸਾਡੀਆਂ ਦਵਾਈਆਂ ਵੀ ਜੋ ਵੀ ਅਸੀਂ ਜੜੀ ਬੂਟੀਆਂ ਦੇ ਇਹਨਾਂ ਨੇ ਆਪਣਾ ਔਰਗੈਨਿਕ ਤਿਆਰ ਕਰਦੇ ਆ।
ਸਾਡਾ ਜਾਣੀ ਕਿ ਇੱਕ ਲੋਕਲ ਔਰ ਸਾਈਡ ਬਿਜ਼ਨਸ ਸੀਗਾ। ਕੀ ਸੀਗਾ? ਅਸੀਂ ਜਾਣੀ ਕਿ ਸਾਡਾ ਸਟਾਰਟਅਪ ਕਰਿਆ, ਉਹ ਸੀਗਾ ਅਚਾਰ, ਮੁਰੱਬੇ, ਚਟਣੀਆਂ ਸਿਰਫ।
ਜਿਵੇਂ ਜਿਵੇਂ ਅਸੀਂ ਇਹ ਕੰਮ ਦੇ ਵਿੱਚ ਸਾਡਾ ਰੁਝਾਨ ਵਧਿਆ, ਜਿੱਦਾਂ ਜਿੱਦਾਂ ਅਸੀਂ ਅੱਗੇ ਹੋਏ ਵਧੇ, ਮਤਲਬ ਕਿ ਟਾਈਮ ਸਾਨੂੰ ਇਹ ਕੰਮ ਕਰਦਿਆਂ ਕਰਦਿਆਂ ਜਿੱਦਾਂ ਜਿੱਦਾਂ ਟਾਈਮ ਹੋਇਆ, ਫਿਰ ਅਸੀਂ ਮਤਲਬ ਮਾਰਕੀਟ ਦੇ ਅਕੋਰਡਿੰਗ, ਲੋਕਾਂ ਦੀ, ਗਾਹਕਾਂ ਦੀ, ਕਸਟਮਰ ਦੀ ਮੰਗ ਦੇ ਅਕੋਰਡਿੰਗ ਫਿਰ ਅਸੀਂ ਹਲਦੀ ਮਿਰਚ ਮਸਾਲਾ ਵੀ ਰੱਖਣਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਅਸੀਂ ਤਿਆਰ ਕਰਿਆ ਖੁਦ, ਲੋਕਾਂ ਦੀ, ਕਸਟਮਰ ਦੀ ਡਿਮਾਂਡ ਸੀਗੀ ਚਾਹ ਮਸਾਲੇ ਦੀ। ਚਾਹ ਮਸਾਲਾ ਕਹਿੰਦੇ ਅਸੀਂ ਲੈਂਦੇ ਹੈਗੇ ਆ ਵੀ ਤੁਸੀਂ ਚਾਹ ਮਸਾਲਾ ਤਿਆਰ ਕਰਦੇ ਹੋ ਵੀ, ਪਰ ਅਸੀਂ ਮਾਰਕੀਟ 'ਚੋਂ ਲੈਂਦੇ ਹੈ ਪਰ ਉਹ ਚੀਜ਼ ਨਹੀਂ ਮਿਲਦੀ, ਉਹ ਸਵਾਦ ਨਹੀਂ ਮਿਲਦਾ ਜਿਹੜਾ ਜਿੱਦਾਂ ਕਿ ਘਰੇ ਬਣਾ ਸਕੀਏ, ਜਿੱਦਾਂ ਦਾ ਘਰੇ ਬਣਾਏ ਹੋਏ ਸਮਾਨ ਦਾ ਮਿਲਦਾ।
ਹਾਂਜੀ ਹਾਂਜੀ। ਪਰਸਨਲੀ ਉਹ ਮੈਂ ਵੀ ਯੂਜ਼ ਕੀਤਾ, ਬਹੁਤ ਵਧੀਆ ਸੀਗਾ ਤੇ ਸਵਾਦ ਮੈਂ ਹਾਲੇ ਵੀ ਰੱਖਿਆ ਹੋਇਆ, ਮੈਂ ਪਰਸਨਲੀ ਮੈਂ ਵੀ ਯੂਜ਼ ਕਰਦਾ ਹਾਂ।
ਜੀ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਤੁਸੀਂ ਵਰਤਿਆ ਹੀ ਹੋਣਾ, ਤੁਹਾਨੂੰ ਪਤਾ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ ਆਪਣੇ ਕੋਲ।
ਤੇ ਫਿਰ ਉਸ ਤੋਂ ਬਾਅਦ ਆਪਾਂ ਚਾਹ ਮਸਾਲਾ ਤਿਆਰ ਕਰਿਆ। ਚਾਹ ਮਸਾਲੇ ਦੇ 15 ਤੋਂ 16 ਇਨਗਰੀਡੀਅੰਟਸ ਆ ਭਾਜੀ।
ਅੱਛਾ ਜੀ।
ਠੀਕ ਆ, ਪਰ ਅਸੀਂ 13 ਹੀ ਪਾਏ ਆ ਤੇ ਤਿੰਨ ਸਾਡੇ ਬਜਟ 'ਚ ਨਹੀਂ ਨਾ ਆਏ।
ਠੀਕ ਹੈ। ਚਲੋ ਇਹ ਵੀ ਹੁੰਦਾ ਜੀ।
ਤਾਂ ਕਰਕੇ ਜਿੱਦਾਂ ਕਿ ਕੇਸਰ ਹੋ ਗਿਆ, ਠੀਕ ਹੈ ਜੀ, ਸ਼ੰਖ ਪੁਸ਼ਪੀ ਹੋ ਗਈ।
ਹਾਂਜੀ।
ਇਹ ਚੀਜ਼ ਜਦੋਂ ਨਾ ਚਾਹ ਮਸਾਲੇ 'ਚ ਆਪਾਂ ਐਡ ਕਰਦੇ ਹਾਂ, ਸਾਡੀ ਇਮਿਊਨਿਟੀ ਲਈ ਬਹੁਤ ਵਧੀਆ ਹੈ।
ਅੱਛਾ ਜੀ।
ਉਹਨੂੰ ਬਿਲਕੁਲ ਯਾਨੀ ਕਿ ਡਿਟੌਕਸ ਕਰਦੀ ਹੈ ਬਲੱਡ ਨੂੰ।
ਇਹਨਾਂ ਨੂੰ ਬੈਨੀਫਿਟ ਵੀ ਦੱਸੋ ਨਾ ਭਾਜੀ ਸਾਨੂੰ।
ਬੈਨੀਫਿਟ ਇਹ ਆ, ਇੱਕ ਚਾਹ ਆਪਾਂ ਪੀਂਦੇ ਆ ਭਾਜੀ ਫੋਕੀ ਜੀ, ਠੀਕ ਆ, ਉਹ ਤਾਂ ਇੱਕ ਸਿਰਫ ਡੰਗ ਟਾਲਣਾ ਹੁੰਦਾ ਵੀ ਚਲੋ ਚਾਹ ਪੀ ਲਈ।
ਹਾਂਜੀ।
ਜੇਕਰ ਚਾਹ ਬਣਾਉਣ ਤੋਂ ਪਹਿਲਾਂ ਅਸੀਂ ਉਹਦੇ 'ਚ ਚਾਹ ਮਸਾਲਾ ਐਡ ਕਰਦੇ ਆ ਨਾ ਇੱਕ ਜਾਂ ਦੋ ਚੁਟਕੀਆਂ, ਇੱਕ ਤਾਂ ਚਾਹ ਪੀਣ ਦਾ ਆਨੰਦ ਭਾਜੀ, ਸਵਾਦ, ਟੇਸਟ ਵੱਖਰਾ ਬਣ ਜਾਂਦਾ। ਔਰ ਦੂਜਾ ਕੀ ਆ, ਚਾਹ ਮਸਾਲੇ ਦੇ ਵਿੱਚ ਪਾਇਆ ਕੀ ਹੁੰਦਾ? ਸੁੰਢ, ਜਵੈਣ, ਨਿੱਕੀ ਇਲਾਇਚੀ, ਵੱਡੀ ਇਲਾਇਚੀ, ਜਲਪੱਤਰੀ, ਦਾਲਚੀਨੀ, ਮਘਾਂ, ਕਾਲੀ ਮਿਰਚ ਔਰ ਸਿਨੇਮਨ, ਜਿਹਨੂੰ ਆਪਾਂ ਦਾਲਚੀਨੀ ਕਹਿੰਦੇ, ਔਰ ਗੁਲਾਬ ਦੇ ਫੁੱਲ ਪਾਏ ਹੁੰਦੇ ਆ।
ਦਾਲਚੀਨੀ। ਹੂੰ।
ਠੀਕ ਹੈ ਜੀ। ਇਹ ਚੀਜ਼ਾਂ ਦੇਖੋ, ਜੇਕਰ ਅਸੀਂ ਹੁਣ ਚਾਹ ਬਣਾਉਣ ਤੋਂ ਪਹਿਲਾਂ ਪਾਣੀ ਬੋਇਲ ਕਰਦੇ ਹਾਂ, ਪਾਣੀ ਦੇ ਵਿੱਚ ਉਹ ਚੀਜ਼ਾਂ ਬੋਇਲ ਕਰਕੇ ਉਸ ਤੋਂ ਬਾਅਦ ਚਾਹ ਬਣਾਵਾਂਗੇ, ਫਿਰ ਜਦੋਂ ਅਸੀਂ ਪੀਵਾਂਗੇ ਸਾਡੇ ਅੰਦਰ ਜਾਊਗੀ, ਵਧੀਆ ਹੈਲਦੀ ਆ, ਗੁੱਡ ਆ, ਘੈਂਟ ਆ।
ਠੀਕ ਹੈ ਜੀ।
ਜਿਹੜੀ ਅਸੀਂ ਚੀਜ਼ ਖਾਂਦੇ ਹਾਂ ਉਹਦਾ ਸਵਾਦ ਥੋੜ੍ਹਾ ਅਲੱਗ ਹੋਵੇ, ਕਿਉਂਕਿ ਹਰੇਕ ਬੰਦਾ ਚਟਕਰਾ ਲਾਉਣਾ ਚਾਹੁੰਦਾ। ਤੇ ਇਸ ਕਰਕੇ ਚਾਟ ਮਸਾਲੇ ਦੇ ਵਿੱਚ ਅਸੀਂ ਪਾਇਆ ਸੇਂਧਾ ਨਮਕ, ਕਾਲਾ ਨਮਕ, ਅਜਵੈਣ, ਜੀਰਾ, ਧਨੀਆ, ਕਾਲੀ ਮਿਰਚ ਔਰ ਵਾਈਟ ਸਾਲਟ ਵੀ ਪਾਇਆ ਥੋੜ੍ਹਾ, ਉਹਦੇ ਨਾਲ ਥੋੜ੍ਹਾ ਜਿਹਾ ਟੇਸਟ ਬਣ ਜਾਂਦਾ ਵੱਧ। ਤੇ ਉਹ ਜਾਣੀ ਕਿ ਸਾਡਾ ਹਾਜ਼ਮਾ ਵੀ ਸੈੱਟ ਰਹਿੰਦਾ ਉਹਦੇ ਨਾਲ। ਤੇ ਬਾਕੀ ਜਿੱਦਾਂ ਕਿ ਹੁਣ ਕੋਈ ਵੀ ਅਸੀਂ ਫਲ ਖਾਣਾ, ਫਰੂਟ ਖਾਣਾ, ਦਹੀਂ, ਲੱਸੀ, ਸਲਾਦ ਉਹਦੇ ਉੱਪਰ ਤੁਸੀਂ ਐਡ ਕਰੋ, ਕੋਈ ਨਿੰਬੂ ਪਾਣੀ ਬਣਾਉਣਾ, ਠੀਕ ਹੈ ਜੀ, ਟੇਸਟ ਪੂਰਾ ਵਧੀਆ, ਨਾਲੇ ਹਾਜ਼ਮਾ ਸੈੱਟ।
ਹੈਲੋ। ਹਾਂਜੀ। ਕਿੰਨੇ ਕੁ ਟਾਈਮ ਤੱਕ ਆ ਜਾ?
ਵਧੀਆ ਚਲੋ।
ਇੱਦਾਂ ਹੀ ਜਾਣੀ ਕਿ ਫਿਰ ਇਹ ਕੰਮ ਕਾਰ ਕਰਦੇ ਕਰਾਉਂਦੇ ਆ, ਹੌਲੀ
ਅੱਛਾ।
ਹਾਂ
ਹੌਲੀ ਫਿਰ ਆਪਣਾ ਰੁਝਾਨ ਹੋ ਗਿਆ ਥੋੜ੍ਹਾ ਦੇਸੀ ਦਵਾਈਆਂ ਵੱਲ।
ਪਹੁੰਚ ਜੂਗਾ ਮੇਰੇ ਕੋਲ 2:30 ਤੋਂ ਪਹਿਲਾਂ ਪਹਿਲਾਂ।
ਜਿੱਦਾਂ ਕਿ ਤੁਸੀਂ ਆਮ ਦੇਖਦੇ ਹੀ ਆ ਮਾਰਕੀਟ ਦੇ ਵਿੱਚ ਹਰੇਕ ਸੋਸ਼ਲ ਮੀਡੀਆ 'ਤੇ ਕੋਈ ਸਫੈਦ ਮੁਸਲੀ, ਸਤਾਬਰ,
ਆ ਠੀਕ ਆ ਗਿਆ।
ਹਾਂ।
ਅਸ਼ਵਗੰਧਾ, ਕੌਂਚ ਬੀਜ, ਸਾਲਮ ਪੰਜਾ, ਸਾਲਮ ਮਿਸਰੀ, ਬੜੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਚੱਲਦੀਆਂ ਪਈਆਂ ਆ।
ਇਸ ਚੀਜ਼ ਤੇ ਅਸੀਂ ਥੋੜ੍ਹਾ ਜਿਹਾ ਪੁੱਛਣਾ ਚਾਹਵਾਂਗੇ।
ਜੀ।
ਤੁਸੀਂ ਮਤਲਬ ਦੇਖਿਆ ਦੇਸੀ ਰਜਾਈਆਂ, ਦੇਸੀ ਦਵਾਈਆਂ ਦਾ ਟ੍ਰੈਂਡ ਆ ਗਿਆ, ਕੀ ਤੁਸੀਂ ਉਹ ਟ੍ਰੈਂਡ ਦੇਖ ਕੇ ਆਪਣੀ ਦਵਾਈਆਂ ਸ਼ੁਰੂ ਕੀਤੀਆਂ ਜਾਂ ਮਤਲਬ ਪਹਿਲਾਂ ਤੋਂ ਰਿਸਰਚ ਕੀਤੀ ਹੈ ਵੀ ਇਹ ਸੱਚੀ ਹੈਗੀਆਂ ਨੇ, ਰਿਸਰਚ ਵਗੈਰਾ ਕੀਤੀ ਹੈ, ਫਿਰ ਤੁਸੀਂ ਸ਼ੁਰੂ ਕੀਤਾ ਹੈ?
ਇਹਦੇ ਤੇ ਨਾ ਭਾਜੀ ਦੇਖੋ, ਆਪਾਂ ਥੋੜ੍ਹੀ ਗੌਰ ਕੀਤੀ ਪਹਿਲਾਂ, ਮਾਰਕੀਟ 'ਚ ਤਾਂ ਚਲੋ ਚੱਲ ਹੀ ਰਿਹਾ ਜੋ ਵੀ ਹੈਗਾ, ਹਨਾ?
ਠੀਕ ਹੈ।
ਕੋਈ ਵੀ ਚੀਜ਼ ਆਪਾਂ ਦੇਖਦੇ ਹਾਂ, ਫੇਸ ਕਰਦੇ ਹਾਂ, ਬੰਦਾ ਕਿਤੇ ਨਾ ਕਿਤੇ ਚਾਹੁੰਦਾ ਵੀ ਆਪਾਂ ਵੀ ਉੱਦਾਂ ਦਾ ਕਰੀਏ, ਔਰ ਉਸ ਤੋਂ ਪਹਿਲਾਂ ਉਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਸੀ।
ਠੀਕ ਹੈ, ਬਹੁਤ ਵਧੀਆ।
ਸੋਸ਼ਲ ਮੀਡੀਆ ਤੇ ਦੇਖਣ ਤੋਂ ਬਾਅਦ ਫਿਰ ਆਪਾਂ ਮਾਰਕੀਟ ਦੇ ਵਿੱਚ ਜਾਂਦੇ ਹਾਂ, ਆਪਣੇ ਲੁਧਿਆਣੇ ਦੀ ਮਾਰਕੀਟ ਆ, ਠੀਕ ਹੈ ਜੀ। ਗੁੜ ਮੰਡੀ ਜਾਓ, ਕੇਸਰਗੰਜ ਜਾਓ, ਇੱਕ ਆਪਣੀ ਪੰਸਾਰੀਆਂ ਵਾਲੀ ਗਲੀ ਪੈਂਦੀ ਆ, ਮਤਲਬ ਇੱਕ ਸੁਨਿਆਰਿਆਂ ਵਾਲੀ ਗਲੀ ਆ, ਉਸੇ ਗਲੀ ਦੇ ਵਿੱਚ ਪੰਸਾਰੀ ਆ, ਮੀਨਾ ਬਾਜ਼ਾਰ। ਤੇ ਚਲੋ ਪੰਸਾਰੀ ਜਿਹੜੇ ਹੁੰਦੇ ਆ, ਵੈਦਿਕ ਹੁੰਦੇ ਆ, ਇਹਨਾਂ ਦਾ ਕੰਮ ਜਿਹੜਾ ਬੰਦਾ ਜਿੱਦਾਂ ਦਾ ਕੰਮ ਕਰਦਾ ਉਹਨੂੰ ਪਤਾ ਹੁੰਦਾ ਹੈ।
ਬਿਲਕੁਲ।
ਇਸ ਕਰਕੇ ਫਿਰ ਆਪਾਂ ਉਹਨਾਂ ਤੋਂ ਥੋੜ੍ਹੀ ਨੌਲੇਜ ਗੇਨ ਕੀਤੀ, ਪਤਾ ਕੀਤਾ ਸਾਰੀਆਂ ਚੀਜ਼ਾਂ ਦਾ ਕੁਛ। ਆਪਾਂ ਇੱਕ ਦੋ ਕਿਤਾਬਾਂ ਵੀ ਪੜ੍ਹੀਆਂ ਆਯੁਰਵੇਦ ਦੀਆਂ, ਜ਼ਿਆਦਾ ਨਹੀਂ, ਮਤਲਬ ਕਿਤਾਬ ਤਾਂ ਚਲੋ ਕਾਫੀ ਵੱਡੀ ਹੋ ਜਾਂਦੀ ਹੈ, ਉਹਦੇ ਚੋਂ ਯਾਨੀ ਕਿ ਦੋ ਚਾਰ ਨੁਸਖੇ ਪੜ੍ਹੇ।
ਵਧੀਆ।
ਠੀਕ ਹੈ ਜੀ। ਔਰ ਉਹ ਨੁਸਖੇ ਪੜ੍ਹ ਕੇ ਉਹ ਤੋਂ ਬਾਅਦ ਫਿਰ ਆਪਾਂ ਉਹਨਾਂ ਤੇ ਕੰਮ ਕਰਿਆ, ਫਿਰ ਆਪਾਂ ਦੋ ਤਿੰਨ ਦਵਾਈਆਂ ਬਣਾਈਆਂ, ਨੋਰਮਲੀ ਬਣਾਈਆਂ, ਕੋਈ ਜ਼ਿਆਦਾ ਨਹੀਂ ਹੈ। ਜਿੱਦਾਂ ਕਿ ਕਬਜ਼ ਦੀ ਸਮੱਸਿਆ ਭਾਜੀ, ਠੀਕ ਹੈ, ਯਾਨੀ ਕਿ ਇਹ ਦੁਨੀਆ ਦੇ ਵਿੱਚ ਸਾਨੂੰ ਕਿਸੇ ਨੂੰ ਵੀ ਹੋ ਸਕਦੀ ਹੈ।
ਆਮ ਚੱਲਦੀ ਹੈ ਜੀ।
ਆਮ ਹੀ ਚੱਲਦੀ ਆ। ਸਾਡਾ ਖਾਣ ਪੀਣ ਨਹੀਂ ਸਹੀ ਹੈਗਾ, ਤੁਹਾਨੂੰ ਪਤਾ ਹੀ ਆ, ਠੀਕ ਆ। ਅਸੀਂ ਕੀ ਕਰਦੇ ਹਾਂ, ਮਤਲਬ ਕਿ ਛੇਤੀ ਤੋਂ ਛੇਤੀ ਔਰ ਵਧੀਆ ਤੇ ਟੇਸਟੀ ਉਹ ਚੀਜ਼ ਨੂੰ ਪਸੰਦ ਕਰਦੇ ਹਾਂ। ਟਾਈਮ ਯਾਨੀ ਕਿ ਦੇ ਕੇ ਤਾਂ ਅਸੀਂ ਰਾਜੀ ਨਹੀਂ ਕਿਸੇ ਵੀ ਚੀਜ਼ ਨੂੰ, ਜਿਹਦੇ ਕਾਰਨ ਕਬਜ਼ ਪੈਦਾ ਹੁੰਦੀ ਆ। ਇਸ ਕਰਕੇ ਆਪਾਂ ਕਬਜ਼ ਦੀ ਦਵਾਈ ਤਿਆਰ ਕੀਤੀ ਆ, ਠੀਕ ਆ।
ਠੀਕ ਹੈ।
ਉਹਦੇ ਵਿੱਚ ਕੋਈ ਵੱਡਾ, ਕੋਈ ਬਾਹਲਾ, ਕੋਈ ਉਹਦੇ 'ਚ ਅਜਿਹੀਆਂ ਚੀਜ਼ਾਂ ਨਹੀਂ ਆ ਵੀ ਜਾਣੀ ਕਿ ਜਿਹੜੀਆਂ ਆਪਣੇ ਸਮਝ ਨਾ ਆਵੇ, ਔਰ ਦੇਸੀ ਔਰ ਆਯੁਰਵੈਦਿਕ ਨੋਰਮਲੀ ਜੋ ਚੀਜ਼ਾਂ ਹੈਗੀਆਂ ਹੀ ਆ, ਉਹ ਉਹਦੇ 'ਚ ਐਡ ਕਰੀਆਂ। ਉਹ ਕੀ ਆ? ਆਮਲਾ, ਸੁੱਕੇ ਆਮਲੇ ਹੁੰਦੇ ਆ, ਉਹਨਾਂ ਨੂੰ ਘਰ ਦੇ ਵਿੱਚ ਪੀਸ ਕੇ ਪਾਊਡਰ ਬਣਾ ਲਓ।
ਹਾਂਜੀ।
ਬਹੇੜੇ ਹੁੰਦੇ ਆ, ਬਹੇੜੇ ਹਰੜ ਵਾਂਗੂ ਹੁੰਦੇ ਆ, ਇੱਕ ਹਰੜ ਹੁੰਦੀ ਆ, ਬਹੇੜੇ ਆ, ਇੱਕ ਤੁਲਸੀ ਦੇ ਪੱਤੇ ਆ, ਉਹਦਾ ਪਾਊਡਰ ਬਣਾ ਲਓ। ਹੋਰ ਵੀ ਜੇ ਕੋਈ ਤੁਸੀਂ ਚੀਜ਼ਾਂ ਐਡ ਕਰਨੀਆਂ ਕਰ ਸਕਦੇ, ਜਿਵੇਂ ਕਿ ਅਜਵਾਇਣ ਹੋ ਗਈ, ਸੌਂਫ ਹੋ ਗਈ, ਕੌੜਤੁੰਮਾ। ਉਹ ਜਾਣੀ ਕਿ ਜਿੱਦਾਂ ਜਿੱਦਾਂ ਤੁਸੀਂ ਵਧਾਈ ਚੱਲੋਗੇ, ਉਨੀ ਚੀਜ਼ ਉਹ ਘੈਂਟ ਬਣੀ ਜਾਣੀ ਹੈ।
ਇੱਕ ਸਵਾਲ ਹੋਰ ਸੀ, ਇਹ ਤੁਸੀਂ ਬਾਜ਼ਾਰੋਂ ਲਿਆ ਕੇ ਆਪ ਤਿਆਰ ਕਰੇ, ਆਪ ਆਪਣੇ ਹੱਥੀਂ ਕਰਦੇ ਹੋ ਜੀ?
ਜੀ। ਬਿਲਕੁਲ, ਬਿਲਕੁਲ। ਜੀ, ਜੀ, ਜੀ ਭਾਜੀ। ਆਪਾਂ ਜਿੱਦਾਂ ਕਿ ਮਾਰਕੀਟ ਚੋਂ ਇਹ ਸਾਰੀਆਂ ਚੀਜ਼ਾਂ ਕੁਆਂਟੀਟੀ ਦੇ ਅਨੁਸਾਰ ਲੈ ਲਈਦੀਆਂ।
ਅੱਛਾ ਜੀ।
5 ਕਿਲੋ ਆਮਲਾ, 2 ਕਿਲੋ ਹਰੜ, 2 ਕਿਲੋ ਬਹੇੜੇ, ਪਾਈਆ ਤੁਲਸੀ ਪੱਤੇ, ਏਦਾਂ ਅਲੱਗ-ਅਲੱਗ, ਹੈ ਨਾ।
ਹਾਂਜੀ।
ਉਹ ਚੀਜ਼ਾਂ ਨੂੰ ਫਿਰ ਘਰੇ ਲਿਆ ਕੇ ਚੰਗੀ ਤਰ੍ਹਾਂ ਧੁੱਪ ਲਵਾ ਕੇ ਪਾਊਡਰ ਬਣਾਈਦਾ, ਕੱਪੜ ਛਾਣ ਕਰੀਦਾ। ਕੱਪੜ ਛਾਣ ਕਰਨ ਤੋਂ ਬਾਅਦ ਜਾਣੀ ਕਿ ਉਹਦੀ ਅਸ਼ੁੱਧੀ ਹੋ ਜਾਂਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਕਿਉਂਕਿ ਜੇਕਰ ਡਾਇਰੈਕਟਲੀ ਉਹਨੂੰ ਆਪਾਂ ਏਦਾਂ ਹੀ ਡੱਬੀ ਦੇ ਵਿੱਚ ਉਹਨੂੰ ਭਰਾਂਗੇ ਨਾ, ਤਾਂ ਉਹ ਨੁਕਸਾਨ ਉਹਦਾ ਕੀ ਹੈ, ਕਿਰਕ ਆ ਜਾਂਦੀ ਆ।
ਅੱਛਾ ਜੀ।
ਕਈ ਕਾਰਨ ਹੋ ਜਾਂਦੇ ਆ। ਇਸ ਕਰਕੇ ਉਹਨੂੰ ਵਧੀਆ ਤਰੀਕੇ ਨਾਲ ਕਰਕੇ ਫਿਰ ਉਹ ਰਾਤ ਨੂੰ ਸੌਣ ਵੇਲੇ ਕੋਸੇ ਪਾਣੀ ਨਾਲ ਇੱਕ ਚਮਚਾ ਖਾਣਾ ਹੈ ਤੁਸੀਂ। ਘਰ 'ਚ ਕਿਸੇ ਨੂੰ ਵੀ, ਬੱਚਾ, ਨਿਆਣਾ, ਸਿਆਣਾ, ਕਿਸੇ ਨੂੰ ਵੀ ਕੋਈ ਕਬਜ਼ ਦੀ, ਗੈਸ ਦੀ, ਬਦਹਜ਼ਮੀ ਦੀ ਸਮੱਸਿਆ ਹੈ, ਇਹਦਾ ਤੁਸੀਂ ਸੇਵਨ ਕਰੋ, ਜਮਾਂ ਕੰਮ ਓਕੇ ਹੋ ਜਾਊਗਾ। ਇਹ ਚੀਜ਼ਾਂ ਟਾਈਮ ਜ਼ਰੂਰ ਲੈਂਦੀਆਂ, ਦੇਸੀ ਜਿਹੜੀਆਂ ਚੀਜ਼ਾਂ ਆ ਨਾ ਭਾਜੀ, ਆਯੁਰਵੈਦਿਕ ਚੀਜ਼ਾਂ ਟਾਈਮ ਜ਼ਰੂਰ ਲੈਂਦੀਆਂ ਆ, ਪਰ ਰਿਜ਼ਲਟ ਜ਼ਰੂਰ ਮਿਲਦਾ। ਅਸੀਂ ਕੀ ਆ, ਸਾਨੂੰ ਚਾਹੀਦਾ ਐਗਜ਼ੈਕਟ ਉਸੇ ਟਾਈਮ ਸਾਨੂੰ ਰਿਜ਼ਲਟ ਚਾਹੀਦਾ। ਉਹਦੇ ਲਈ ਫਿਰ ਅਸੀਂ ਭੱਜਦੇ ਹਾਂ ਜੋ ਅੰਗਰੇਜ਼ੀ ਮੈਡੀਸਿਨ ਚੱਲੇ ਰਹੀਆਂ ਭਾਜੀ, ਹਨਾ।
ਤੇ ਇੱਕ ਕਬਜ਼ ਦੀ ਦਵਾਈ। ਫਿਰ ਇੱਕ ਇਸ ਤੋਂ ਬਾਅਦ ਆਪਾਂ ਤਿਆਰ ਕੀਤੀ ਸੀ ਸ਼ੂਗਰ ਦੀ ਦਵਾਈ। ਸ਼ੂਗਰ ਦੀ ਮੈਡੀਸਨ ਜਿੱਦਾਂ ਹੁਣ ਕਿਸੇ ਨੂੰ ਵੀ ਆ, ਫਰਜ਼ ਕਰੋ ਸ਼ੂਗਰ ਹੋ ਗਈ, ਤੁਹਾਨੂੰ ਹੋ ਗਈ ਸ਼ੂਗਰ, ਅਸੀਂ ਚੈੱਕ ਕਰਾਵਾਂਗੇ, ਫਿਰ ਉਸ ਤੋਂ ਬਾਅਦ ਸਾਨੂੰ ਗੋਲੀ ਖਾਣੀ ਪੈਂਦੀ ਹੈ।
ਹਾਂਜੀ ਹਾਂਜੀ।
ਠੀਕ ਆ।
ਆਮ ਗੱਲ ਆ ਜੀ ਅੱਜ ਕੱਲ੍ਹ ਸ਼ੂਗਰ ਹੋਣੀ ਜੀ।
ਜਿਹੜੀ ਗੋਲੀ ਆ ਨਾ ਭਾਜੀ, ਉਹਦਾ ਸਾਲਟ ਆ, ਉਹਦਾ ਵੀ 100% ਸਾਲਟ ਅਜਿਹਾ ਹੀ ਆ, ਉਹ ਵੀ ਪੂਰੀ ਕਸੈਲੀ ਔਰ ਕੌੜੀ ਹੁੰਦੀ ਆ।
ਹਾਂਜੀ ਹਾਂਜੀ।
ਅਸੀਂ ਕਿਹੜਾ ਕਦੇ ਸਵਾਦ ਨਾਲ ਖਾਣੀ ਹੁੰਦੀ ਆ, ਅਸੀਂ ਪਾਣੀ ਦੇ ਗਲਾਸ ਨਾਲ ਲੰਘਾਉਣੀ ਹੁੰਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਸੇ ਤਰ੍ਹਾਂ ਹੀ ਆਪਾਂ ਸ਼ੂਗਰ ਦੇ ਲਈ ਕਸੈਲੀ ਦਵਾਈ ਤਿਆਰ ਕੀਤੀ ਆ, ਕੌੜੀ ਤੇ ਕਸੈਲੀ। ਉਹਦੇ ਚ ਪਾਇਆ ਕੀ ਆ? ਕੌੜੇ ਬਦਾਮ ਆ,
ਅੱਛਾ ਜੀ।
ਕੌੜੇ ਬਦਾਮ, ਅਰਜੁਨ ਦੀ ਛਾਲ ਆ, ਮੇਥੀ ਆ।
ਠੀਕ ਹੈ ਜੀ।
ਤੇ ਮੈਨੂੰ ਥੋੜਾ ਯਾਦ ਨਹੀਂ ਆਉਂਦਾ ਪਿਆ ਮੇਰੇ ਕੋਲ ਨਾ, ਜਾਣੀ ਕਿ ਪੰਜ ਸੱਤ ਚੀਜ਼ਾਂ ਇਹਦੇ ਚ ਆਪਾਂ ਐਡ ਕਰੀ ਦੀਆਂ। ਹਾਂਜੀ, ਨਿੰਮ ਹੁੰਦੀ ਆ, ਕਰੇਲਾ ਹੁੰਦੀ ਆ, ਜਾਮਣ ਹੁੰਦੀ ਆ, ਗੁੜਮਾਰ ਬੂਟੀ ਹੁੰਦੀ ਆ।
ਠੀਕ ਹੈ ਜੀ।
ਠੀਕ ਆ। ਇਹ ਜਾਣੀ ਕਿ 5 ਤੋਂ ਇਹ 6 ਤੋਂ 7 ਚੀਜ਼ਾਂ ਆ। ਸੱਤਾਂ ਚੀਜ਼ਾਂ ਦੇ ਕੁਛ ਕੁ ਬੀਜ ਨੇ ਇਹਦੇ ਤੇ ਕੁਛ ਕੁ ਇਹ ਗੱਠੀਆਂ ਟਾਈਪ ਹੁੰਦੀਆਂ। ਇਹਨਾਂ ਦਾ ਪਾਊਡਰ ਬਣਾ ਕੇ ਇਸ ਜਿੱਦਾਂ ਕਿ ਸਵੇਰ ਦੇ ਖਾਣੇ ਤੋਂ ਬਾਅਦ ਇੱਕ ਚਮਚਾ ਖਾਣਾ ਹੈ।
ਠੀਕ। ਠੀਕ।
ਸਵੇਰ ਦਾ ਜਦੋਂ ਅਸੀਂ ਖਾਣਾ ਖਾ ਲਿਆ, ਉਸ ਤੋਂ ਬਾਅਦ ਨੋਰਮਲ ਪਾਣੀ ਨਾਲ ਇੱਕ ਚਮਚ।
ਲੋਕਾਂ ਨੂੰ ਰਿਜ਼ਲਟ ਮਿਲਿਆ ਵੀ ਹੈ ਜੀ?
ਬਹੁਤ ਵਧੀਆ ਭਾਜੀ, ਪਿਛਲੇ ਆਪਾਂ 6 ਸਾਲਾਂ ਤੋਂ ਵੇਚ ਰਹੇ ਹਾਂ ਬਣਾ ਕੇ।
ਹਾਂਜੀ। ਅੱਛਾ ਜੀ।
ਪਹਿਲਾਂ ਕੀ ਕਰਿਆ ਆਪਾਂ? ਪਹਿਲਾਂ ਯਾਨੀ ਕਿ ਸਟਾਰਟਿੰਗ ਹੁੰਦੀ ਹੈ, ਜਦੋਂ ਬੰਦਾ ਕੰਮ ਕਰਦਾ ਹੈ, ਉਹਦੇ ਬਾਰੇ ਕੁਛ ਨੌਲੇਜ ਘੱਟ ਹੁੰਦੀ ਹੈ, ਕੁਛ ਡਰ ਹੁੰਦਾ ਹੈ, ਕਿਉਂਕਿ ਆਪਾਂ ਯਾਰ ਰੁਪਈਆਂ ਦੀ ਖਾਤਰ ਕਿਸੇ ਦੀ ਸਿਹਤ ਨਾਲ ਵੀ ਖਿਲਵਾੜ ਨਹੀਂ ਕਰਨਾ। ਜਿੱਦਾਂ ਦਾ ਸਰੀਰ, ਜਿੱਦਾਂ ਦਾ ਪਰਿਵਾਰ ਸਾਡੇ ਆ, ਇੱਦਾਂ ਹੀ ਅਗਲੇ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ। ਮਤਲਬ ਕਿ ਇੱਕ ਬਿਜ਼ਨਸ ਸਕਿੱਲ ਨੂੰ ਸਾਈਡ ਤੇ ਰੱਖ ਕੇ ਜਸਟ ਪਹਿਲਾਂ ਆਪਾਂ ਐਕਸਪੈਰੀਮੈਂਟ ਕਰਿਆ। ਘਰ ਦੇ ਕੁਝ ਸੱਜਣ ਮਿੱਤਰ ਰਿਸ਼ਤੇਦਾਰ ਸੀਗੇ, ਉਹਨਾਂ ਨੂੰ ਆਪਾਂ ਮਤਲਬ ਟੈਸਟ ਤੌਰ ਤੇ ਦਿੱਤੀ, ਬਹੁਤ ਵਧੀਆ ਰਿਜ਼ਲਟ ਮਿਲਿਆ।
ਹਾਂਜੀ ਹਾਂਜੀ।
ਜ਼ਰੂਰੀ ਨਹੀਂ ਹੈ ਵੀ ਤੁਸੀਂ ਯਾਰ ਆਪਣੇ ਤੋਂ ਲੈ ਕੇ ਇਹਨੂੰ ਮਤਲਬ ਵਰਤੋ। ਇਹ ਚੀਜ਼ਾਂ ਨੁਸਖਾ ਮੈਂ ਤੁਹਾਨੂੰ ਦੱਸ ਸਕਦਾ, ਤੁਸੀਂ ਆਪਾਂ ਖੁਦ ਆਪਣਾ ਤੁਸੀਂ ਘਰੇ ਵੀ ਬਣਾ ਕੇ ਇਹ ਚੀਜ਼ਾਂ ਖਾ ਸਕਦੇ ਆ ਔਰ ਸ਼ੂਗਰ ਤੋਂ ਛੁਟਕਾਰਾ ਪਾ ਸਕਦੇ ਆ।
ਠੀਕ ਹੈ।
ਬਾਕੀ ਇਹਦੇ ਨਾਲ ਕੁਛ ਕੁ ਪਰਹੇਜ਼ ਕਰਨੇ ਹੁੰਦੇ ਆ।
ਇਹਨਾਂ ਨੇ ਸਾਨੂੰ ਦੱਸਿਆ ਵੀ ਇਹ ਹਲਦੀ ਵੀ ਤਿਆਰ ਕਰਦੇ ਆ।
ਇਹਦਾ ਆਪਣੇ ਹਲਦੀ ਪੀਣ ਵਾਲਾ ਕੋਈ ਜੁਗਾੜ ਜੂੜ ਲਾਇਆ ਹੋਇਆ ਜਿਹੜਾ ਮਤਲਬ ਨਾਲ ਦੀ ਨਾਲ ਪੀਚੇ ਕੋਈ?
ਜੁਗਾੜ ਨਹੀਂ ਭਾਜੀ ਲਾਇਆ ਜੀ, ਚੱਕੀਆਂ ਲਾਈਆਂ।
ਚੱਕੀਆਂ ਜੋ ਵੀ ਲੈ ਲਓ।
ਹਾਂ, ਚੱਕੀ ਕਹਿੰਦੇ ਹੁੰਦੇ ਆ ਉਹਨੂੰ।
ਹਾਂਜੀ ਹਾਂਜੀ।
ਘਰ ਵੀ ਲਾਈ ਹੈ ਇਹਨਾਂ ਨੇ ਵੈਸੇ ਆਪਣੀ ਗੱਡੀ 'ਤੇ ਸਪੈਸ਼ਲ ਵੀ ਇੰਸਟਾਲ ਕੀਤੀ ਹੈ।
ਜਦੋਂ ਤੁਹਾਡੇ ਕੋਲ ਕੋਈ ਹਲਦੀ ਲੈਣ ਆਵੇ,
ਜੀ।
ਤੁਹਾਡੀ ਚੱਕੀ ਤੁਹਾਡੇ ਗੱਡੀ ਦੇ ਵਿੱਚ ਹੀ ਹੁੰਦੀ ਆ?
ਬਿਲਕੁਲ ਜੀ, ਹਰ ਚੀਜ਼ ਬਿਲਕੁਲ ਸਾਹਮਣੇ ਪੀਹ ਕੇ ਦੇਈ।
ਤੁਸੀਂ ਗਾਹਕ ਦੇ ਬਿਲਕੁਲ ਸਾਹਮਣੇ ਪੀਂਦੇ ਆ ਗਾਹਕ ਦੇ? ਅੱਛਾ ਜੀ।
ਮੈਂ ਕੈਮਰਾਮੈਨ
ਨਹੀਂ ਨਹੀਂ, ਗਾਹਕ ਨੂੰ ਸਾਈਡ ਤੇ ਖੜਾ ਦਈਦਾ ਆ।
ਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਮੈਂ ਵੀ
ਸਾਡਾ ਤਾਂ ਕੰਮ ਹੈ ਨਾ, ਸਾਡੇ ਤਾਂ ਰੁਪਈਏ ਬਣਦੇ ਆ ਇਹਦਾ।
ਕਿਤੇ ਤੁਹਾਡੀ ਜਿਹੜੀ ਆਈ
ਲੋ ਤੁਹਾਡੀ ਆਵਾਜ਼ ਦੀ ਸਮਝ ਆਵੇ।
ਨਹੀਂ ਆਹ ਐਡਾ ਤਗੜਾ
ਰਿਕਾਰਡਿੰਗ ਹੋ ਰਹੀ ਆ।
ਅੱਛਾ।
ਰਿਕਾਰਡ ਲਾਇਆ ਵਾ।
ਮੈਂ ਕੈਮਰਾਮੈਨ ਨੂੰ ਦੱਸ ਦੇਣਾ ਚਾਹੁੰਦਾ,
ਹੋਇਆ ਜੁਗਾੜ ਆਈਆਂ ਤੇ
ਬੋਲਦੇ ਬੋਲਦੇ ਮੁੜ ਕੇ
ਸਾਡਾ ਕਿਉਂਕਿ
ਭੈਣ ਤੇਰਾ।
ਗਲੇ 'ਚ ਰੇਸ਼ੇ ਦਾ ਜਾਲਾ ਨਾ।
ਡਿਫਰੈਂਸ ਇਹ ਆ ਕਿ ਭਾਈ।
ਮੈਂ ਕੈਮਰਾਮੈਨ ਨੂੰ ਦੱਸ ਦੇਣਾ ਚਾਹੁੰਦਾ, 2 ਮਿੰਟ ਰੁਕ ਤਾਂ ਸਹੀ। ਮੈਂ ਕੈਮਰਾਮੈਨ ਨੂੰ ਪਿੱਛੇ ਦਾ ਹੋਵੋ।
ਕੈਮਰਾਮੈਨ ਤਾਂ ਆ ਬੈਠਾ। ਅੱਛਾ।
ਸੋ ਮੈਂ ਕਹਿ ਮਤਲਬ ਇਹਨਾਂ ਦੇ ਕਹਿਣ ਦਾ ਮਤਲਬ ਜਿਹੜੀ ਵੀ ਇਹ ਹਲਦੀ ਹੈ ਇਹਨਾਂ ਨੇ ਆਪ ਦੀ ਬੀਜੀ ਹੁੰਦੀ ਹੈ ਤੇ ਇਹਨਾਂ ਨੇ ਗੱਡੀ ਵੀ ਆਪਣੀ ਰੱਖੀ ਹੈ ਪਿੱਛੇ, ਜਿੱਥੇ ਚੱਕੀ ਵੀ ਇਹਨਾਂ ਨੇ ਆਪਣੀ ਲਾਈ ਹੈ। ਤਾਂ ਮਤਲਬ ਤੁਸੀਂ ਉਹ ਜਿਹੜੀ ਹਲਦੀ ਉੱਥੋਂ ਹੀ ਦਿੰਦੇ ਜਾਂ ਮਤਲਬ ਬਾਜ਼ਾਰ ਵਿੱਚੋਂ ਲੈ ਕੇ ਆਉਂਦੇ ਹੁੰਦੇ ਹੋ ਫਿਰ, ਜਿਹੜੀ ਤੁਸੀਂ ਆਪਣੀ ਬੀਜੀ ਹੈ ਜਾਂ ਉਹ?
ਬਾਜ਼ਾਰ ਦੇ ਵਿੱਚੋਂ ਵੀ ਭਾਜੀ ਹਲਦੀ ਮਿਲਦੀ ਆ, ਠੀਕ ਆ।
ਹਾਂਜੀ।
ਤੇ ਜਾਣੀ ਕਿ ਨਾ ਆਪਣਾ ਹੈਗਾ ਟਾਈ ਅਪ।
ਹਾਂ, ਇੰਟਰਵਿਊ ਹੋਣ ਤੋਂ ਪਹਿਲਾਂ ਹੀ ਦੱਸਿਆ ਸੀ ਵੀ ਇਹਨਾਂ ਨੇ 1.5 ਕਿੱਲੇ ਹਲਦੀ ਆਪਣੀ ਲਗਾਈ ਹੋਈ ਹੈ ਘਰ ਦੇ ਵਿੱਚ, ਇਹਨਾਂ ਦੇ ਘਰ ਦੇ ਬੈਕ ਸਾਈਡ ਤੇ ਜਿਹੜਾ ਹੈਗਾ ਹੈ। ਤਾਂ ਅਸੀਂ ਇੰਟਰਵਿਊ ਕਰਨ ਤੋਂ ਪਹਿਲਾਂ ਉੱਥੇ ਗਏ ਵੀ ਸੀ, ਵੀ ਅਸੀਂ ਘੁੰਮਣ ਫਿਰਨ ਗਏ ਸੀ ਤਾਂ ਦੇਖਿਆ ਨਾ 1.5 ਕਿੱਲੇ ਹਲਦੀ ਜਿਹੜੀ ਆਪਣੀ ਲਗਾਈ ਹੋਈ ਹੈ।
ਤਾਂ ਜੋ ਇਹ ਹਲਦੀ ਵੇਚਦੇ ਆ, ਕੀ ਮਤਲਬ ਤੁਸੀਂ ਉਹ ਸਾਰੀ ਹਲਦੀ ਪੂਰੀ ਪੈ ਜਾਂਦੀ ਹੈ ਤੁਹਾਡੇ ਕਸਟਮਰਸ ਨੂੰ ਜਾਂ ਤੁਸੀਂ ਬਾਜ਼ਾਰ ਦੇ ਵਿੱਚੋਂ ਵੀ ਲੈਂਦੇ ਹੋ? ਤਾਂ ਇਸ ਦੇ ਬਾਰੇ ਥੋੜਾ ਜਿਹਾ ਦੱਸਿਆ ਜਾਵੇ।
ਉਹ ਮੈਂ ਤੁਹਾਨੂੰ ਦੱਸਦਾ, ਦੇਖੋ ਭਾਜੀ, ਜਿੱਦਾਂ ਕਿ 1.5 ਕਿੱਲਾ ਲਾਇਆ, ਉਹਦੇ ਵਿੱਚੋਂ ਜਿਹੜੀ ਪੈਦਾਵਾਰ ਆ, ਠੀਕ ਆ, ਹਲਦੀ ਦੀ ਜਿਹੜੀ ਫਸਲ ਆ ਭਾਜੀ ਸਾਲ ਦੀ ਹੁੰਦੀ ਆ ਨਾ?
ਹਾਂਜੀ,
ਸਾਲ ਦੀ, 6 ਮਹੀਨੇ।
ਠੀਕ ਆ, 6 ਮਹੀਨੇ ਦੀ ਵੀ ਹੁੰਦੀ ਆ। 6 ਮਹੀਨੇ ਦੀ ਜੇਕਰ ਪੱਟਾਂਗੇ ਨਾ ਆਪਾਂ, ਦੇਖੋ ਮੈਂ ਇਹਨੂੰ ਦੱਸ ਰਿਹਾ, ਪੁੱਛ ਵੀ ਰਿਹਾ, ਕੋਈ ਨਹੀਂ, ਨਹੀਂ ਕੱਟ ਦੂਗੇ ਭਾਜੀ ਮੈਂ।
ਤੂੰ ਨਾ ਪੁੱਛ। ਨਹੀਂ ਕੱਟਣੀ ਨਹੀਂ।
ਚਲੋ ਕੋਈ ਨਹੀਂ, ਨਾ ਵੀ ਕੱਟੋ ਕੋਈ ਗੱਲ ਨਹੀਂ ਹਾਲੇ ਨਾ, ਕਿਉਂਕਿ ਸਾਡਾ ਜਾਣੀ ਕਿ ਇਹ ਸਾਰਾ ਕੁਝ ਭਾਜੀ ਅੱਜ ਪਹਿਲੀ ਵਾਰੀ ਆ, ਠੀਕ ਆ, ਅਸੀਂ ਇੰਨੇ ਮੈਚੁਰ ਨਹੀਂ ਆ ਤੇ ਬਾਕੀ ਤੁਹਾਨੂੰ ਪਤਾ ਹੀ ਆ ਬੰਦਾ ਪਰਫੈਕਟ ਨਹੀਂ ਹੋ ਸਕਦਾ, ਪਰ ਕੋਸ਼ਿਸ਼ ਕਰਾਂਗੇ ਨੈਕਸਟ ਟਾਈਮ ਵੀ ਘੈਂਟ ਕਰੀਏ।
ਹਾਂ। ਹਾਂ।
ਤੇ ਦੇਖੋ ਜਾਣੀ ਕਿ 1.5 ਕਿੱਲੇ ਦੇ ਵਿੱਚੋਂ ਭਾਜੀ ਜਿਹੜੀ ਪੂਰਤੀ ਆ ਨਾ ਹਲਦੀ ਦੀ, ਇਹ ਫਸਲ 6 ਮਹੀਨੇ ਤੋਂ ਸਾਲ ਦੀ ਹੁੰਦੀ ਆ। ਜੇਕਰ 6 ਮਹੀਨਿਆਂ ਬਾਅਦ ਪੁੱਟਦੇ ਆ ਤਾਂ ਮੰਨ ਕੇ ਚਲੋ ਵੀ 5 ਕੁਇੰਟਲ ਹਲਦੀ ਨਿਕਲਦੀ ਆ, ਤਾਂ ਜੇਕਰ ਉਹੀ ਹਲਦੀ ਆਪਾਂ ਸਾਲ ਬਾਅਦ ਪੱਟਾਂਗੇ ਨਾ, ਇਹਦੀ ਜੜ ਗੱਠੀ ਵੱਧਦੀ ਜਾਂਦੀ ਹੁੰਦੀ ਆ ਥੱਲੇ, ਠੀਕ ਆ, ਗਰੋਥ ਮਤਲਬ ਕਿ ਵੱਧਦੀ ਆ ਜਿੰਨਾ ਇਹਨੂੰ ਆਪਾਂ ਟਾਈਮ ਪਾ ਕੇ ਸਾਲ ਸਵਾ ਸਾਲ ਬਾਅਦ ਪੱਟਾਂਗੇ, ਠੀਕ ਆ। ਜੇਕਰ ਕਿੱਲੇ ਦੇ ਵਿੱਚੋਂ 5 ਕੁਇੰਟਲ ਨਿਕਲਦੀ ਆ, ਉਹੀਓ ਸਾਲ ਬਾਅਦ ਭਾਜੀ ਡਬਲ ਹੋ ਜਾਣੀ ਤੁਹਾਡੀ, ਠੀਕ ਆ।
10।
ਹੁਣ ਤੁਹਾਡਾ ਬਿਲਕੁਲ ਕਹਿਣਾ ਜਾਇਜ਼ ਆ ਵੀ ਦੇਖੋ ਹੁਣ 1.5 ਕਿੱਲੇ ਦੇ ਵਿੱਚੋਂ ਹੁਣ ਸਾਡਾ ਕੰਮ, ਅਸੀਂ ਕਿਹੜਾ ਇੱਕ ਦਿਨ ਭਾਜੀ ਹਲਦੀ ਵੇਚਣੀ, ਮੁੜ ਕੇ ਘਰੇ ਪੱਠੇ ਪਾਈ ਜਾਣੇ ਡੰਗਰਾਂ ਨੂੰ, ਹੈਨਾ। ਯਾਨੀ ਕਿ ਸਾਡਾ ਕੰਮ ਆ ਡੇ ਬਾਈ ਡੇ, ਅਸੀਂ ਹਰ ਦਿਨ ਕੰਮ ਕਰਦੇ ਹਾਂ, ਹਲਦੀ ਵੇਚਦੇ ਹਾਂ। ਆਪਣਾ ਹੈਗਾ ਵਾ ਬਾਹਰ ਮਾਰਕੀਟ ਦੇ ਵਿੱਚ, ਸੌਰੀ ਮਾਰਕੀਟ 'ਚ ਨਹੀਂ, ਮੈਂ ਜਾਣਾ ਹੈ ਜੰਮੂ, J&K, Haryana, ਠੀਕ ਆ। ਇਹ ਏਰੀਏ ਦੇ ਵਿੱਚ ਭਾਜੀ ਹਲਦੀ ਬਹੁਤ ਹੁੰਦੀ ਹੈ, ਠੀਕ ਆ।
ਠੀਕ ਹੈ।
ਇੱਧਰਲੀ ਸਾਈਡ ਉੱਤਰਾਖੰਡ ਵੀ ਬਹੁਤ ਹੁੰਦੀ ਆ। ਆਪਣਾ ਹੈਗਾ 3 ਤੋਂ 4 ਬੰਦੇ ਨਾਲ ਟਾਈ ਅਪ, ਜਿਨ੍ਹਾਂ ਦੇ ਕੋਲ ਫਾਰਮ ਆ ਭਾਜੀ।
ਠੀਕ ਹੈ।
ਆਪਣਾ ਤਾਂ ਚਲੋ ਯਾਰ ਕਿੱਲਾ 1.5 ਕਿੱਲਾ ਹੀ ਆ, ਠੀਕ ਆ।
ਠੀਕ ਹੈ।
ਉਹਨਾਂ ਦੇ ਨਾਲ ਆਪਣੀ ਸੈਟਿੰਗ ਆ, ਟਾਈ ਅਪ ਆ। ਆਪਾਂ ਉਹਨਾਂ ਦੇ ਨਾਲ ਕੀ ਕਰਿਆ ਹੋਇਆ ਵਾ, ਜਿੱਦਾਂ ਕਿ ਉਹ ਹਰ ਸਾਲ ਦੀ ਸਾਲ ਪੈਦਾਵਾਰ ਕਰਦੇ ਆ, ਆਪਾਂ ਉਹਨਾਂ ਦੇ ਨਾਲ ਇਕੱਠਾ ਜਾਣੀ ਕਿ ਠੇਕਾ ਕੰਟਰੈਕਟ ਕਰ ਲਈਦਾ, ਠੀਕ ਆ। ਕਿਸੇ ਦੇ ਕੋਲ 5 ਕਿੱਲੇ, ਕਿਸੇ ਕੋਲ 10 ਕਿੱਲੇ, ਕਿਸੇ ਕੋਲ 50 ਕਿੱਲੇ, ਠੀਕ ਆ। ਉਸ ਹਿਸਾਬ ਨਾਲ ਜਾਣੀ ਕਿ ਜਿੰਨੀ ਕੁ ਸਾਡੀ ਸਾਲ ਦੀ ਲਾਗਤ ਆ ਡੇ ਬਾਈ ਡੇ ਦੇ ਅਕੋਰਡਿੰਗ, ਠੀਕ ਆ। 365 ਦਿਨਾਂ ਦੇ ਵਿੱਚ ਜੇਕਰ ਅਸੀਂ 165 ਦਿਨ ਕੰਮ ਨਹੀਂ ਵੀ ਕਰਦੇ, ਜੇਕਰ 200 ਦਿਨ ਅਸੀਂ ਹਲਦੀ ਵੇਚਣੀ, ਅਸੀਂ ਉਹਦਾ ਪਹਿਲਾਂ ਪੂਰਾ ਜਾਣੀ ਕਿ ਕਰਕੇ ਜਾਣੀ ਕਿ ਤਿਆਰੀ, ਫੇਰ ਹੀ ਅਸੀਂ ਮਤਲਬ ਕੰਮ ਕਰੀਦਾ ਹੈ।
ਤੁਸੀਂ ਹਲਦੀ ਦੇ ਨਾਲ ਨਾਲ ਹੋਰ ਕੀ ਕੀ ਵੇਚਦੇ ਹੋ ਮਾਰਕੀਟ ਦੇ ਵਿੱਚ?
ਮਾਰਕੀਟ ਦੇ ਵਿੱਚ ਭਾਜੀ ਅਸੀਂ ਹਲਦੀ ਦੇ ਨਾਲ ਜਿੱਦਾਂ ਕਿ ਗਰਮ ਮਸਾਲਾ ਹੋ ਗਿਆ, ਹਲਦੀ ਤਾਂ ਡੇਲੀ ਜਾਣੀ ਕਿ ਰੂਟੀਨ ਵਰਤੋਂ ਹੋਣੀ ਹੋਣੀ ਆ, ਉਹਦੇ ਨਾਲ ਸਾਨੂੰ ਸਬਜ਼ੀ ਜਾਂ ਕੋਈ ਕਿਸੇ ਵੀ ਕਿਸਮ ਦਾ ਕੋਈ ਦਾਲ ਸਬਜ਼ੀ ਨੂੰ ਤੜਕਾ ਲਾਉਣਾ ਹੈ, ਉਹਦੇ ਨਾਲ ਹੋਰ ਵੀ ਇਨਗਰੀਡੀਅੰਟਸ ਚਾਹੀਦੇ ਹੁੰਦੇ ਨੇ, ਓਕੇ। ਉਹ ਜਿਵੇਂ ਕਿ ਜੀਰਾ ਹੋ ਗਿਆ, ਜੀਰਾ ਵੀ ਵੀਰੇ ਅਸੀਂ ਸੇਲ ਕਰਦੇ ਹਾਂ। ਕੱਲਾ ਧਨੀਆ ਸਬੂਤਾ ਹੋ ਗਿਆ ਔਰ ਪੀਸਿਆ ਹੋਇਆ ਧਨੀਆ ਪਾਊਡਰ ਜਿਹਨੂੰ ਕਹਿ ਦਿੰਦੇ ਆਪਾਂ, ਉਹ ਵੀ ਸੇਲ ਕਰੀਦਾ।
ਠੀਕ ਹੈ।
ਅਸੀਂ ਖੁਦ ਆਪਣਾ ਮਤਲਬ ਮਾਰਕੀਟ ਚੋਂ ਲਈਦਾ ਹੈ, ਆਪਣੇ ਹੱਥੀਂ ਪਿਸਾਈ ਕਰੀਦੀ ਹੈ।
ਠੀਕ। ਠੀਕ ਹੈ।
ਜੀਰਾ ਹੋ ਗਿਆ, ਧਨੀਆ ਪਾਊਡਰ ਹੋ ਗਿਆ, ਧਨੀਆ ਸਾਬਤਾ ਹੋ ਗਿਆ, ਗਰਮ ਮਸਾਲਾ। ਗਰਮ ਮਸਾਲੇ ਦੇ ਵਿੱਚ 12 ਤੋਂ 13 ਆਈਟਮਾਂ ਹੁੰਦੀਆਂ ਭਾਜੀ।
ਅੱਛਾ ਜੀ।
ਜੀ, ਤੇ ਚਾਹ ਮਸਾਲਾ ਵੀ ਅਸੀਂ ਬਣਾ ਕੇ ਵੇਚਦੇ ਹਾਂ ਆਪਣਾ।
ਅੱਛਾ ਜੀ।
ਇਸ ਤੋਂ ਇਲਾਵਾ ਫਿਰ ਪੀਸੀ ਹੋਈ ਲਾਲ ਮਿਰਚ। ਲਾਲ ਮਿਰਚ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਲੌਂਗੀ ਲਾਲ ਮਿਰਚ ਹੁੰਦੀ ਹੈ, ਇੱਕ ਰਾਜਸਥਾਨੀ ਮਿਰਚ ਹੁੰਦੀ ਹੈ।
ਠੀਕ ਹੈ।
ਕਈ ਕਸਟਮਰ ਦੀ ਕੀ ਮੰਗ ਆ ਵੀ ਮੋਟੀ ਪਸੰਦ ਕਰਦੇ ਆ, ਮੋਟੀ ਦਰਦਰੀ ਜਿਹਨੂੰ ਆਪਾਂ ਦੜਾ ਮਿਰਚ ਕਹਿ ਦਿੰਦੇ ਆ। ਦੜਾ ਮਿਰਚ ਵੀ ਹੁੰਦੀ ਆ, ਬਰੀਕ ਪਾਊਡਰ ਵੀ ਹੁੰਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਮੁਰੱਬੇ ਟੋਟਲੀ ਹੁੰਦੇ ਆ।
ਮੁਰੱਬੇ ਕਿਹੜੇ ਹੁੰਦੇ ਆ ਤੁਹਾਡੇ ਕੋਲ?
ਮੁਰੱਬੇ ਭਾਜੀ ਯਾਨੀ ਕਿ 7 ਤੋਂ 8 ਕਿਸਮ ਦੇ ਹੁੰਦੇ ਆ, ਜਿਵੇਂ ਕਿ ਆਮਲੇ ਦਾ ਮੁਰੱਬਾ, ਸੇਬ ਦਾ, ਗਾਜਰ ਦਾ ਮੁਰੱਬਾ, ਹਰੜ ਦਾ ਮੁਰੱਬਾ, ਬਿੱਲ ਦਾ ਮੁਰੱਬਾ, ਕਰੌਂਦਾ ਚੈਰੀ ਦਾ ਮੁਰੱਬਾ, ਬਾਂਸ ਦਾ ਮੁਰੱਬਾ, ਲੌਕੀ ਦਾ ਮੁਰੱਬਾ, ਅਰਜੁਨ ਛਾਲ ਦਾ ਮੁਰੱਬਾ, ਅਸ਼ਵਗੰਧਾ ਮੁਰੱਬਾ।
ਠੀਕ ਹੈ ਜੀ।
ਠੀਕ ਹੈ ਜੀ। ਔਰ ਇਸ ਤੋਂ ਇਲਾਵਾ ਚਟਣੀਆਂ ਵੀ ਹੁੰਦੀਆਂ ਸਾਡੇ ਕੋਲ ਖੱਟੀਆਂ ਮਿੱਠੀਆਂ।
ਚਟਣੀਆਂ ਕਿਹੜੀਆਂ ਕਿਹੜੀਆਂ?
ਚਟਣੀਆਂ ਵੀਰ ਜੀ ਜਿਵੇਂ ਕਿ ਅੰਬ ਦੀ ਚਟਣੀ, ਮਿਕਸ ਫਰੂਟ ਦੀ ਚਟਣੀ, ਹਰੜ ਬਹੇੜਾ ਤੁਲਸੀ ਆਮਲੇ ਦੀ ਚਟਣੀ, ਬਿੱਲ ਕੀਵੀ ਲੀਚੀ ਦੀ ਚਟਣੀ, ਕੱਲੇ ਆਮਲੇ ਦੀ ਚਟਣੀ ਵੀ ਹੁੰਦੀ ਆ, ਔਰ ਇੱਕ ਬਾਂਸ ਤੁਲਸੀ ਹਲਦੀ ਦੀ ਚਟਣੀ ਹੁੰਦੀ ਆ। ਉਹ ਸਪੈਸ਼ਲੀ ਜਿੱਦਾਂ ਕਿ ਸਾਡੀ ਬੋਡੀ ਦੇ ਵਿੱਚ ਬਾਈਬਾਦੀ, ਜੋੜਾਂ ਦੇ ਦਰਦਾਂ ਲਈ, ਖਾਂਸੀ, ਰੇਸ਼ੇ, ਬਲਗਮ ਵਾਸਤੇ ਹੁੰਦੀ ਆ। ਉਹ ਤੁਸੀਂ ਦੁੱਧ ਦੇ ਨਾਲ ਇੱਕ ਚਮਚਾ ਖਾਓ, ਸਰੀਰ ਤੁਹਾਡਾ ਕੰਗਣੀ ਵਰਗਾ ਹੋ ਜਾਊਗਾ।
ਨਾਲੇ ਲਸਣ ਦੀ ਵੀ ਚਟਨੀ ਕਹਿੰਦੇ ਬਹੁਤ
ਲਸਣ ਦੀ ਚਟਣੀ ਭਾਜੀ ਹੁਣ ਆਪਾਂ ਤਿਆਰ ਕਰ ਦੇਣੀ, ਬਸ 20 ਦਿਨਾਂ ਦੀ ਗੱਲ ਹੋਰ ਆ, ਐਤਕੀ ਠੰਡ ਬਹੁਤ ਘੱਟ ਪੈ ਰਹੀ ਹੈ।
ਅੱਛਾ ਜੀ।
ਜੀ। ਲਸਣ ਦੀ ਚਟਣੀ ਅਸੀਂ ਪਹਿਲਾਂ ਤਿਆਰ ਕਰਦੇ ਸੀ ਗੁੜ ਔਰ ਖੰਡ ਦੀ ਚਾਸ਼ਣੀ 'ਚ ਜਾਂ ਅੰਗੂਰਾਂ ਦੀ ਖੰਡ। ਇਸ ਵਾਰ ਭਾਜੀ ਆਪਾਂ ਨੂੰ ਚੰਗਾ ਸ਼ਹਿਦ ਮਿਲ ਗਿਆ ਕਸ਼ਮੀਰ ਤੋਂ। ਅਸੀਂ ਕਸ਼ਮੀਰ ਗਏ ਸੀਗੇ।
ਅੱਛਾ ਜੀ।
ਤੇ ਉੱਥੇ ਇੱਕ ਆਪਾਂ ਨੂੰ ਬੰਦਾ ਮਿਲਿਆ, ਮਤਲਬ ਕਿ ਕੇਸਰ ਦੇ ਬਾਗ ਹੈਗੇ ਨਾ, ਕੇਸਰ ਦੇ ਬਗੀਚੇ, ਬਾਗੀਆਂ, ਉੱਥੋਂ ਭਾਜੀ ਮਤਲਬ ਕਿ ਆਪਾਂ ਨੂੰ ਸ਼ਹਿਦ ਮਿਲਿਆ। ਸ਼ਹਿਦ ਬੜਾ ਘੈਂਟ ਆ, ਮੈਂ ਤੁਹਾਨੂੰ ਚਖਾਊਂਗਾ। ਠੀਕ ਆ। ਔਰ ਇਸ ਵਾਰ ਜਾਣੀ ਕਿ ਜਿਹੜੀ ਲਸਣ ਦੀ ਚਟਣੀ ਆ ਜਾਂ ਲਸਣ ਦਾ ਮੁਰੱਬਾ ਆਪਾਂ ਉਹ ਸ਼ਹਿਦ 'ਚ ਤਿਆਰ ਕਰਾਂਗੇ।
ਸ਼ਹਿਦ 'ਚ, ਪਹਿਲਾਂ ਗੁੜ 'ਚ ਤਿਆਰ ਕਰਦੇ ਸੀ।
ਪਹਿਲਾਂ ਕਰਦੇ ਸੀਗੇ ਗੁੜ ਖੰਡ ਦੀ ਚਾਸ਼ਣੀ, ਅੰਗੂਰਾਂ ਦੀ ਰਸ।
ਠੀਕ ਹੈ। ਤੇ ਅਚਾਰ ਆਪਣੇ ਕੋਲ ਕਿੰਨੇ ਪ੍ਰਕਾਰ ਦੇ ਜੀ, ਕਿਹੜੇ ਕਿਹੜੇ ਅਚਾਰ ਆ?
ਅਚਾਰ ਭਾਜੀ ਹੁੰਦੇ ਆ 25-26 ਕਿਸਮਾਂ ਦੇ।
ਸਬਜ਼ੀਆਂ ਦੇ ਵੀ ਅਚਾਰ ਹੁੰਦੇ ਆ ਜੀ ਤੁਹਾਡੇ ਕੋਲ?
ਸਬਜ਼ੀਆਂ ਦੇ ਭਾਜੀ ਚੱਲਦੇ ਆ ਸੀਜ਼ਨ ਵਾਈਜ਼।
ਅੱਛਾ ਜੀ।
ਜਿਵੇਂ ਕਿ ਦੇਖੋ ਹੁਣ ਸੀਜ਼ਨ ਆ ਗਿਆ ਵਾ ਗੋਭੀ, ਗਾਜਰ, ਸ਼ਲਗਮ।
ਹਾਂਜੀ।
ਮੂਲੀ ਦਾ ਅਚਾਰ ਵੀ ਹੁੰਦਾ ਭਾਜੀ।
ਅੱਛਾ, ਠੀਕ ਹੈ ਜੀ।
ਤੇ ਇਹ ਤਾਂ ਚਲੋ ਆਮ ਹੀ ਤੁਹਾਨੂੰ ਪਤਾ ਹੀ ਹੈ। ਬਾਕੀ ਅਚਾਰ ਟੋਟਲੀ ਹੁੰਦੇ ਆ ਜਿੱਦਾਂ ਕਿ
ਅੰਬ ਦਾ ਅਚਾਰ, ਨਿੰਬੂ ਦਾ, ਹਰੀ ਮਿਰਚ ਦਾ, ਗਲਗਲਾਂ ਦਾ, ਢੇਊ ਦਾ, ਆਮਲੇ ਦਾ, ਲਸੂੜਿਆਂ ਦਾ, ਹਰੀ ਮਿਰਚ, ਲਾਲ ਭਰੀ ਮਿਰਚ, ਖੱਟਾ ਮਿੱਠਾ ਗੋਭੀ ਗਾਜਰ ਦਾ ਅਚਾਰ, ਖੱਟਾ ਮਿੱਠਾ ਨਿੰਬੂ ਦਾ ਅਚਾਰ, ਬਾਂਸ ਦਾ ਅਚਾਰ, ਕੱਚੀ ਹਲਦੀ ਦਾ ਅਚਾਰ, ਕਿੱਕਰ ਦੇ ਤੁੱਕਿਆਂ ਦਾ ਅਚਾਰ।
ਸੁਹਾਂਜਣੇ ਦੀ ਫਲੀ ਦਾ ਅਚਾਰ, ਹਰੜ ਦਾ ਅਚਾਰ, ਆਮਲੇ ਦਾ ਅਚਾਰ।
ਤੇ ਭਾਜੀ ਜੇ ਕਿਸੇ ਨੇ ਦੂਰ ਦੁਰਾਡੇ ਜਿਵੇਂ ਕਿਤੋਂ ਕਿਸੇ ਵੀ ਕੰਟਰੀ ਤੋਂ ਮੰਗਾਉਣਾ ਹੋਵੇ ਜਿਵੇਂ?
ਹਾਲੇ ਭਾਜੀ ਜਾਣੀ ਕਿ ਆਪਣਾ ਐਡਾ ਨਹੀਂ ਸੈਟਅਪ ਹੋਇਆ ਵੀ ਆਪਾਂ ਮਤਲਬ ਕਿ ਕੰਟਰੀ 'ਚ ਭੇਜ ਸਕੀਏ।
ਅੱਛਾ ਜੀ।
ਜਾਣੀ ਕਿ ਲੋਕਲ ਪੰਜਾਬ ਦੇ ਵਿੱਚ।
ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਜਿਵੇਂ ਆਪਣੇ ਕੋਈ ਆਰਡਰ ਤੇ ਜਿਵੇਂ ਵੀ ਭੇਜ।
ਆਪਾਂ ਜਿੱਥੇ ਵੀ ਕਿਸੇ ਵੀ ਕਹੋ।
ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਉੱਥੇ ਕਾਲ ਕਰਕੇ ਪਤਾ ਕਰ ਸਕਦੇ ਹੋ।
ਬਾਕੀ ਹਾਂਜੀ, ਉਹ ਵੀ ਆ। ਹੁਣ ਦੇਖੋ ਤੁਸੀਂ ਦੇਖਿਆ ਹੋਣਾ ਜਦੋਂ ਆਪਣੀ ਇਹ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਇੱਕ ਮੈਨੂੰ ਕਾਲ ਆਈ ਆ ਮਹਾਰਾਸ਼ਟਰ ਤੋਂ।
ਹਾਂਜੀ, ਹਾਂਜੀ, ਜ਼ਰੂਰ ਜੀ।
ਠੀਕ ਹੈ ਜੀ। ਹਾਂਜੀ, ਉਹਨਾਂ ਨੂੰ ਲਸਣ ਦਾ ਅਚਾਰ ਭੇਜਣਾ ਆ।
ਅੱਛਾ ਜੀ।
5 ਕਿਲੋ ਲਸਣ ਦਾ ਅਚਾਰ। ਉਹ ਭਾਜੀ ਨਾ ਆਰਮੀ 'ਚ ਨੇ।
ਅੱਛਾ, ਠੀਕ।
ਜੀ ਜੀ, ਉਹਨਾਂ ਦੀ ਇਸ ਟਾਈਮ ਸਰਵਿਸ ਹੈਗੀ ਆ J&K।
ਅੱਛਾ।
ਔਰ ਉਹਨਾਂ ਨੂੰ ਮਹਾਰਾਸ਼ਟਰ ਪਹੁੰਚਦਾ ਕਰਨਾ, ਭਾਜੀ ਉਹਨਾਂ ਨਾਲ ਗੱਲਬਾਤ ਹੋਈ ਆ।
ਤੁਸੀਂ ਦਵਾਈ ਵੀ ਉਹ ਮੰਗਾ ਰਹੇ ਸੀ ਸ਼ੂਗਰ ਦੀ, ਹੈ ਨਾ?
ਹਾਂਜੀ, ਨਾਲ ਸ਼ੂਗਰ ਦੀ ਦਵਾਈ ਵੀ ਭੇਜਣੀ ਉਹਨਾਂ ਨੂੰ।
ਠੀਕ ਹੈ ਜੀ।
ਜੀ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ? ਤੁਸੀਂ ਕੰਮ ਸ਼ੁਰੂ ਕੀਤਾ ਸੀ ਜਾਂ ਤੁਹਾਡੇ ਪਿੱਛੇ ਫਾਦਰ ਸਾਹਿਬ ਉਹਨਾਂ ਦਾ ਕੰਮ ਕਿੱਦਾਂ ਸੀ?
ਭਾਜੀ ਮੈਨੂੰ ਨਾ ਦੇਖੋ, ਮੈਨੂੰ ਖੁਦ ਨੂੰ 9 ਸਾਲ ਹੋ ਗਏ ਇਹ ਕੰਮ ਕਰਦੇ, ਠੀਕ ਹੈ ਜੀ।
ਅੱਛਾ ਜੀ।
ਇਸ ਤੋਂ ਪਹਿਲਾਂ ਮੇਰੇ ਡੈਡੀ ਸੀਗੇ, ਵੱਡੇ ਭਾਈ ਵੀ ਹੈਗੇ ਨੇ, ਡੈਡੀ ਸੀਗੇ, ਡੈਡੀ ਹੁਣ ਚੱਲ ਬਸੇ, ਤੇ ਜਾਣੀ ਕਿ ਸਟਾਰਟਿੰਗ ਉਹਨਾਂ ਨਾਲ ਕਰੀ ਹੈ, ਠੀਕ ਹੈ ਜੀ।
ਹੂੰ। ਹਾਂਜੀ। ਹੂੰ।
ਜੇਕਰ ਪੂਰਾ ਕੁੱਲ ਸਮਾਂ ਲਈਏ ਹੁਣ ਤੋਂ ਲੈ ਕੇ 2010 ਤੋਂ ਲੈ ਕੇ ਹੁਣ ਤੱਕ ਦਾ ਸਮਾਂ ਹੈ, ਜਾਣੀ ਕਿ 2010 ਤੋਂ ਜਾਣੀ ਕਿ ਇਸ ਕੰਮ 'ਚ ਅਸੀਂ ਪਏ ਹਾਂ।
15 ਸਾਲ ਹੋ ਗਏ ਮਤਲਬ ਇਹਨੂੰ।
15 16, ਮਤਲਬ 15 ਕੁ ਸਾਲ ਹੋ ਗਏ।
ਪੂਰੇ 15 ਸਾਲ ਹੋ ਗਏ। ਜੀ ਜੀ ਜੀ।
ਠੀਕ ਆ, ਵਧੀਆ ਚਲੋ।
ਠੀਕ ਹੈ ਜੀ। ਤੇ ਕੰਮ ਕਿੱਦਾਂ ਹੁਣ ਤੁਹਾਡਾ, ਮਤਲਬ ਵਧੀਆ ਚੱਲ ਰਿਹਾ ਆ ਇਹ?
ਜੀ ਜੀ, ਬੜਾ ਸ਼ੁਕਰ ਆ, ਬੜਾ ਸ਼ੁਕਰ ਆ ਬਾਬੇ ਨਾਨਕ ਦਾ, ਬਹੁਤ ਵਧੀਆ ਭਾਜੀ, ਠੀਕ ਆ।
ਠੀਕ ਹੈ ਜੀ। ਤੇ
ਜਾਣੀ ਕਿ ਹਰ ਦਿਨ ਨਵਾਂ ਹੀ ਸਿੱਖੀਦਾ, ਨਵਾਂ ਹੀ ਕਰੀਦਾ ਹੈ। ਜਦੋਂ ਅਸੀਂ ਸਟਾਰਟਿੰਗ ਕੀਤੀ ਸੀ ਨਾ, ਅਸੀਂ ਭਾਜੀ ਖੁੱਲ੍ਹੇ ਅਚਾਰ ਤੋਂ ਕੀਤੀ ਸੀਗੀ।
ਠੀਕ ਹੈ।
ਜਿੱਦਾਂ ਕਿ ਮਰਤਬਾਨ ਹੁੰਦੇ ਆ ਨਾ ਖੁੱਲ੍ਹੇ, 5 ਕਿਲੋ, 10 ਕਿਲੋ, 20 ਕਿਲੋ ਦੀ ਬਾਲਟੀ ਜਾਂ ਕੋਈ ਕੈਨੀ, ਅਸੀਂ ਉਹਦੇ ਵਿੱਚ ਸਟਾਰਟਿੰਗ ਕੀਤੀ ਸੀ। ਪਰ ਉਦੋਂ ਸਾਡੇ ਕੋਲ ਸਿਰਫ 5 ਤੋਂ 7 ਵੈਰਾਈਟੀਆਂ ਸੀਗੀਆਂ।
ਹੂੰ।
ਸਾਨੂੰ ਮਾਰਕੀਟ ਦੀ ਜਾਂ ਕੁਛ ਇਹ ਕੰਮ ਦੀ ਨੌਲੇਜ ਨਹੀਂ ਸੀਗੀ। ਜਿਵੇਂ ਜਿਵੇਂ ਚਲੋ ਵਾਹਿਗੁਰੂ ਨੇ ਮਿਹਰ ਕੀਤੀ, ਅਸੀਂ ਜਿੱਦਾਂ ਜਿੱਦਾਂ ਅਸੀਂ ਮੈਚੁਰ ਹੋਏ, ਹੁਣ ਸਾਡੇ ਕੋਲ ਖੁਦ ਨਹੀਂ ਵੈਰਾਈਟੀ ਗਿਣੀ ਜਾਂਦੀ ਕਿੰਨੀ ਕੁ, ਬਹੁਤ ਵੈਰਾਈਟੀ ਹੋ ਗਈ ਆ ਭਾਜੀ।
ਹੂੰ।
ਅਚਾਰ ਹੀ ਭਾਜੀ 25 ਤੋਂ 26 ਕਿਸਮਾਂ ਦੇ ਅਚਾਰ ਹੋ ਗਏ ਜੀ।
ਠੀਕ।
ਵੈਰਾਈਟੀ ਆ।
ਤੁਸੀਂ ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦਿਓ ਤੇ ਤੁਹਾਡੀ ਜਿਹੜੀ ਡਿਲੀਵਰੀ ਆ, ਤੁਸੀਂ ਕਿੱਥੇ ਤੱਕ ਡਿਲੀਵਰੀ ਕਰਦੇ ਹੋ, ਉਹ ਵੀ ਦੱਸ ਦਿਓ ਸਮਾਨ।
ਡਿਲੀਵਰੀ ਭਾਜੀ ਇੰਡੀਆ ਦੇ ਵਿੱਚ ਜਿੱਥੇ ਵੀ ਤੁਸੀਂ ਕਹੋ, ਕਿਸੇ ਵੀ ਕੋਨੇ ਦੇ ਵਿੱਚ ਪਹੁੰਚਦੀ ਮੁਹੱਈਆ ਕਰਾ ਦਾਂਗੇ।
ਅੱਛਾ ਜੀ।
ਨੰਬਰ ਤੁਸੀਂ ਆਪਣਾ ਨੋਟ ਕਰ ਲਿਓ ਭਾਜੀ, 80820 24305, 80820 24305।
ਇੱਕ ਵਾਰ। ਠੀਕ ਹੈ ਜੀ।
ਤੇ ਬਾਕੀ ਸਕਰੀਨ ਤੇ ਨੰਬਰ ਚੱਲ ਹੀ ਰਿਹਾ ਹੈ, ਠੀਕ ਹੈ। ਤੁਸੀਂ ਇਹੀ ਜਿਹੜਾ ਨਾ ਨੰਬਰ ਬੋਲਿਆ ਸਕਰੀਨ ਤੇ ਵੀ ਚੱਲ ਰਿਹਾ, ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਵੀ ਕਾਲ ਕਰ ਸਕਦੇ ਹੋ। ਸੋ ਇਹ ਸੀ ਸਾਡੇ ਨਾਲ ਜਗਤਾਰ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਜੱਗੀ ਵੀ ਕਹਿੰਦੇ ਹਾਂ, ਜਿਨ੍ਹਾਂ ਨੇ ਆਪਣੇ ਕਾਰੋਬਾਰ ਬਾਰੇ ਸਾਡੇ ਨਾਲ ਖੁੱਲ੍ਹ ਕੇ ਵਿਚਾਰ ਸਾਂਝੇ ਕੀਤੇ ਵੀ ਕਿਵੇਂ। ਤੇ ਬਾਕੀ ਅਸੀਂ ਜਿੱਦਾਂ ਵੀ ਹੋਊਗਾ ਅਗਲੇ ਪ੍ਰੋਜੈਕਟ ਬਾਰੇ, ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
ਅੱਜ ਅਸੀਂ ਥੋੜਾ ਜਿਹਾ ਕੋਸ਼ਿਸ਼ ਕੀਤੀ ਆ ਵੀ ਸਵਾਲ ਜਵਾਬ ਕਰਨ ਦੀ, ਤੇ ਜੇਕਰ ਤੁਹਾਨੂੰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਆ ਜਾਂ ਫਿਰ ਕੋਈ ਵੀ ਕਿਸਮ ਦਾ ਤੁਸੀਂ ਅਚਾਰ ਜਾਂ ਕੋਈ ਮੁਰੱਬਾ ਮੰਗਾਉਣਾ ਚਾਹੁੰਦੇ ਹੋ ਤਾਂ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਥੱਲੇ ਇਹਦਾ ਲਿੰਕ ਦੇ ਦੂੰਗਾ, ਉੱਥੇ ਜਾ ਕੇ ਤੁਸੀਂ ਬਾਏ ਕਰ ਸਕਦੇ ਹੋ। ਤੇ ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਧੰਨਵਾਦ ਜੀ।
ਧੰਨਵਾਦ।
ਧੰਨਵਾਦ।